ਮੈਂ ਨਹੀਂ ਇਹ ਜਵਾਬ ਦੇਣਾ, ਇਹ ਸਵਾਲ ਪੁੱਛਦੇ ਰਹਿੰਦੇ ਆ। ਗੁੱਸਾ ਹੀ ਕਰਨਾ ਜਦੋਂ ਇਹਨਾਂ ਸਵਾਲ ਪੁੱਛਦੇ ਆ। ਤੇ ਕੁੜੀਆਂ ਦੀ ਉਮਰ ਨਹੀਂ ਪੁੱਛੀ ਦੀ ਹੁੰਦੀ।
ਅਗਲਾ ਸਵਾਲ ਆ ਵੀ ਬੇਬੇ ਦਾ ਜਦੋਂ ਵਿਆਹ ਹੋਇਆ ਸੀਗਾ।
ਤੇ ਬੋਤੇ ਤੇ ਘੋੜੀਆਂ ਤੇ ਬਰਾਤ ਗਈ ਸੀ।
ਅੱਛਾ।
ਤੇ ਕਨਾਤਾਂ 'ਚ ਬਹਿ ਕੇ ਰੋਟੀ ਖਵਾਈ ਸੀ ਕਿ ਕੁਰਸੀਆਂ ਟੈਂਟ ਕੋਈ ਨਹੀਂ ਸੀ।
ਅਗਲਾ ਸਵਾਲ ਆ, ਬੇਬੇ ਕੋਈ ਆਪਣੀ ਬਚਪਨ ਦੀ ਗੱਲ ਦੱਸੋ ਵੀ ਜਿਹੜੀ ਤੁਹਾਨੂੰ ਕਦੇ ਨਾ ਭੁੱਲੀ ਹੋਵੇ।
ਤੇ ਪਿੰਡੋਂ ਅਸੀਂ ਜੀਰੇ ਤੁਰ ਕੇ ਗਏ।
ਅੱਛਾ।
ਮੈਂ ਨਾਨਕੀ ਆਪਦੇ ਵਿਆਹ ਗਈ, ਆਏ ਤੇ ਬੇਅੰਤ ਨਾਨਕੀ ਚਲੇ ਗਏ। ਉਹਨਾਂ ਨੇ ਸਾਨੂੰ ਖੋਆ ਮਾਰਤਾ, ਜਿਵੇਂ ਉਹ ਜਿਹਾ ਡਰਾਮਾ, ਉਹ ਡਰਮ ਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ।
ਤੁਹਾਡਾ ਬਾਹਲਾ ਬਾਹਲਾ ਸਵਾਗਤ ਚਲਦਾ।
ਬੜਾ ਸਵਾਗਤ ਆ ਸਾਡੇ ਚੈਨਲ ਤੇ। ਅੱਜ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਦਵਾਂਗੇ ਜਿਹੜੇ ਕਮੈਂਟ ਆਏ ਸੀ ਉਦੋਂ ਵਲੌਗ ਦੇ ਵਿੱਚ ਆਪਾਂ ਕਿਹਾ ਸੀ ਨਾ ਵੀ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ।
ਹਾਂ, ਉਹ ਜਿਹੜੇ ਵਲੌਗ ਦੇ ਵਿੱਚ ਆਪਾਂ ਜਿਹੜੇ, ਹਾਂ, ਕੈਨੇਡਾ ਵਾਲੇ ਵਲੌਗ ਦੇ ਵਿੱਚ।
ਹਾਂ, ਵੀ ਅੱਜ ਆਪਾਂ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ ਜੋ ਜੋ ਆਪਣੇ ਚਾਹਣ ਵਾਲਿਆਂ ਨੇ ਪੁੱਛਿਆ ਸਾਰੇ।
ਠੀਕ ਹੈ, ਓਕੇ। ਬੇਬੇ ਤਿਆਰ ਹੋ?
ਤਿਆਰ।
ਲਓ ਵੀ ਆਪਣਾ ਅੱਜ ਦਾ ਪਹਿਲਾ ਸਵਾਲ ਆ ਸ਼ੈਡੋ ਗਰਲ ਦਾ। ਕਹਿੰਦੀ ਵੀ ਮੇਰਾ ਸਵਾਲ ਬੇਬੇ ਜੀ ਨੂੰ ਵੀ ਹਰਮਨ ਦਾ ਵਿਆਹ ਕਦੋਂ ਹੋਊਗਾ?
ਅੱਛਾ, ਅਜੇ ਤਾਂ ਇਹ ਆਪ ਆ ਜੀ ਕੱਲ੍ਹ ਦਾ ਜਵਾਕ ਆ, ਤੇ ਹਰਮਨ ਦਾ ਵਿਆਹ ਫਿਰ ਹੌਲੀ ਹੌਲੀ ਕਰਾਂਗੇ, ਜਦੋਂ ਗੱਭਰੂ ਬਣ ਗਿਆ ਨਾ ਫੇਰ ਹੀ ਵਿਆਹ ਕਰ।
ਹਾਂ।
ਹਜੇ ਇਹਦੀਆਂ ਨਾ ਜਿਹੜੀਆਂ ਆਦਤਾਂ ਵਾ ਉਹ ਬੱਚਿਆਂ ਵਰਗੀਆਂ ਵਾ, ਲਾਪਰਵਾਹ ਬਹੁਤ ਆ ਇਹ।
ਹਾਂ ਬੱਚਾ, ਹਾਂ ਹਾਂ,
ਤੇ ਹਜੇ ਤਾਂ ਕਰਕੇ ਥੋੜਾ ਜਿਹਾ ਸਿਆਣਾ ਹੋ ਜੇ ਫਿਰ ਵਿਆਹ ਤਾਂ ਹੋ ਹੀ ਜਾਣਾ ਵਾ।
ਇਹ ਫੇਰ ਹੀ ਵਿਆਹ ਕਰਾਂਗੇ, ਵਿਆਹ ਤਾਂ ਹੋ ਹੀ ਜਾਣਾ।
ਅੱਛਾ, ਤੇ ਅੰਕਲ ਤੁਸੀਂ ਵੀ ਦੱਸੋ ਕੋਈ ਆਪਦੇ ਮੁੰਡੇ ਦੇ ਵਿਆਹ ਦੇ ਬਾਰੇ।
ਹਾਂ, ਅੰਕਲ ਨੇ ਕੁਛ ਨਹੀਂ ਦੱਸਣਾ ਉਹਨੂੰ, ਬਸ ਜਿਵੇਂ ਆ ਠੀਕ ਹੀ।
ਸਾਰਾ ਪੈਸਾ ਤਾਂ ਤੁਹਾਡੇ ਲੱਗਣਾ ਵਾ।
ਹਾਂ,
ਕੋਈ ਗੱਲ ਨਹੀਂ, ਕੋਈ ਸਹੀ ਗੱਲ ਹੈ ਨਾ, ਇਹ ਬੱਚਿਆਂ ਵਰਗਾ ਹੈਗਾ।
ਹਾਂ, ਮੋਢੀ ਤਾਂ ਇਹੀ ਆ।
ਚੱਲ ਠੀਕ ਹੈ। ਆਪਣਾ
ਚਲੋ ਵਿਆਹ ਤਾਂ ਆਪਾਂ ਕਰਨਾ ਹੀ ਆ, ਬੰਦਾ ਕਮਾਉਂਦਾ ਕਾਹਦੇ ਲਈ? ਬੱਚਿਆਂ ਦੀ ਖਾਤਰ ਕਮਾਉਂਦਾ। ਪਰ ਬੱਚਾ ਥੋੜਾ ਜਿਹਾ ਹੋ ਜੇ ਨਾ ਵੱਡਾ, ਹਾਂ
ਅਜੇ ਏਜ ਵੀ ਠੀਕ ਹੈ, ਅਜੇ ਇੰਨੀ ਏਜ ਨਹੀਂ ਹੈਗੀ।
ਹਾਂ, ਇੰਨਾ ਬਾਬਾ।
ਬਈ ਆਈ ਆ ਵੀ
ਹਾਂ,
ਹਾਂ।
ਥੋੜਾ ਸਮਝਦਾਰ ਜਾਣੀ ਦੀ ਹੋ ਜੇ, ਮੈਚੁਰ ਥੋੜਾ ਜਿਹਾ, ਫੇਰ ਕੋਈ ਨਹੀਂ ਵਿਆਹ ਤਾਂ ਹੋ ਹੀ ਜਾਣੇ ਆ।
ਹੂੰ ਹੂੰ ਅਜੇ ਹੀਰੇ ਦਾ ਤਾਂ ਹੋ ਜੇ।
ਆ ਪਹਿਲਾਂ ਹੀਰੇ ਨੂੰ
ਪਹਿਲਾਂ
ਹਾਂ
ਘੋੜੀ ਚੜਾ ਕੇ ਫੇਰ ਉਹਨੂੰ ਚੜਾਵਾਂਗੇ।
ਹਾਂ, ਚੱਲ ਠੀਕ।
ਫੇਰ ਹੁਣ ਘੋੜੀ ਚੜਾਵਾਂਗੇ।
ਆਪਣਾ ਹੈਗਾ ਅਗਲਾ ਸਵਾਲ ਸੁਖਮਨਦੀਪ ਵੱਲੋਂ। ਉਹ ਕਹਿੰਦੇ ਆ ਵੀ ਮੈਂ ਤੁਹਾਡਾ ਵਲੌਗ ਰੋਜ਼ ਦੇਖਦੀ ਆ ਤੇ ਮੈਨੂੰ ਦਾਦੀ ਜੀ ਬਹੁਤ ਵਧੀਆ ਲੱਗਦੇ ਆ।
ਸਾਨੂੰ ਵੀ ਬਹੁਤ ਵਧੀਆ ਲੱਗਦੇ ਜਿਹੜੇ ਸਾਨੂੰ ਕਮੈਂਟ ਕਰਦੇ ਆ, ਵਧੀਆ ਕਮੈਂਟ ਕਰਦੇ ਸਾਨੂੰ।
ਜਿਹੜੇ ਕਮੈਂਟ ਵਧੀਆ ਕਰਦੇ ਆ ਨਾ।
ਸਾਰਾ ਆਪਣਾ ਪਰਿਵਾਰ ਹੀ ਆ ਹਨਾ, ਆਪਾਂ ਨੂੰ ਵੇਖ ਕੇ ਆਪਾਂ ਨੂੰ ਕਮੈਂਟ ਕਰਦਾ, ਆਪਾਂ ਨੂੰ ਵਧੀਆ ਲੱਗਦਾ।
ਇਹ ਹਾਂ ਹਾਂ,
ਆਪਾਂ ਕਮੈਂਟ ਵੀ ਸਾਰਿਆਂ ਦੇ ਪੜ੍ਹਦੇ ਆ, ਇਹ ਨਹੀਂ ਹੈਗਾ ਕਿ ਨਹੀਂ ਪੜ੍ਹਦੇ, ਸਾਰਿਆਂ ਦੇ ਹੀ ਕਮੈਂਟ।
ਆਂਟੀ ਜੀ ਤਾਂ ਲੈ ਕੇ ਨਾ ਫੋਨ, ਆਂਟੀ ਜੀ ਨੂੰ ਕੀ ਦੱਸਿਆ ਸੀ ਕਿਸੇ ਨੇ?
ਹਾਂ, ਸਵੇਰ ਤੋਂ ਸਾਰੇ ਪੜ੍ਹਨੇ ਨੇ।
ਕਿੰਨੇ ਦੱਸਿਆ ਸੀਗਾ?
ਮੈਂ ਤੇਰੀ ਮਾਸੀ ਨੇ ਦੱਸਿਆ ਸੀਗਾ ਵੀ ਐ ਪੰਜਾਬੀ ਉਹਦੇ ਤੋਂ ਕਰ ਲੈਂਦੀ ਆ, ਤੇ ਮੈਂ ਨਾਨੀ ਨੂੰ ਦੱਸਿਆ, ਹੁਣ ਨਾਨੀ ਵੀ ਸਾਰੇ ਕਮੈਂਟ ਪੜ੍ਹਦੇ ਆ ਵੀ ਅਸੀਂ ਸਾਰੇ ਕਮੈਂਟ ਤੁਹਾਡੇ ਪੜ੍ਹਦੇ ਆ।
ਹਾਂ। ਹੂੰ। ਅਗਲਾ ਸਵਾਲ ਆਪਣਾ ਹੈਗਾ ਗੇਮਿੰਗ ਵਿਦ ਅਬੀ ਦਾ। ਉਹ ਕਹਿੰਦੇ ਆ ਵੀ ਹਰਮਨ ਚੰਡੀਗੜ੍ਹ ਕੀ ਲੈਣ ਜਾਂਦਾ?
ਉਹ ਸਾਨੂੰ ਦੱਸ ਕੇ ਨਹੀਂ ਜਾਂਦਾ, ਕਹਿ ਜਾਂਦਾ ਵੀ ਮੈਨੂੰ ਕੰਮ ਆ, ਮੈਨੂੰ ਕੰਮ ਆ, ਤੇ 8-10 ਦਿਨ ਲਾ ਆਉਂਦਾ।
ਅੱਛਾ।
ਅਸੀਂ ਫੋਨ ਕਰਦੇ, ਫੋਨ ਨਹੀਂ ਚੱਕਦਾ ਗਾ।
ਉਹਨੂੰ ਪਤਾ ਵਾ ਵੀ ਮੰਮੀ ਡੈਡੀ ਤੋਂ ਮੈਨੂੰ ਗਾਲਾਂ ਪੈਣੀਆਂ, ਡੈਡੀ ਨੇ ਤਾਂ ਇਹਦੇ ਨੇ ਕੁਛ ਕਹਿਣਾ ਹੀ ਨਹੀਂ, ਮੈਂ ਹੀ ਕਹਿਨੀ ਆ, ਤੇ ਫਿਰ ਫੋਨ ਚੱਕਣੋਂ ਹੀ ਹਟ ਜਾਂਦਾ।
ਬੜੀਆਂ। ਹਾਂ ਹਾਂ, ਸੋਨੀ ਨੇ ਕਹਿਣਾ, ਫੋਨ ਨਹੀਂ ਚੱਕਦਾ।
ਵਿਆਹ ਤੇ ਗਿਆ ਉਹ।
ਹਾਂ, ਇਹਦਾ ਇੱਕ ਹੋਰ ਸਵਾਲ ਆ ਵੀ ਮਾਸੜ ਜੀ ਕਿਉਂ ਨਹੀਂ ਆਉਂਦੇ ਵਲੌਗ ਦੇ ਵਿੱਚ?
ਮਾਸੜ ਜੀ ਤਾਂ ਨਹੀਂ ਆਉਂਦੇ, ਤੁਹਾਨੂੰ ਪਤਾ ਵੀ ਕਿਸੇ ਨੂੰ ਨਹੀਂ ਚੰਗਾ ਲੱਗਦਾ ਹੁੰਦਾ ਮੂਹਰੇ ਆਉਣਾ, ਹਨਾ? ਤੇ ਉਹ ਤਾਂ ਕਰਕੇ ਨਹੀਂ, ਉਹ ਆਂਦੇ ਵੀ ਮੈਂ ਨਹੀਂ ਆਉਣਾ ਤੁਹਾਡੀ ਵੀਡੀਓ ਦੇ
ਹਾਂ,
ਉਹ ਤਾਂ ਫੋਟੋ ਨਹੀਂ ਖਿਚਾਉਣੀ ਛੇਤੀ ਕੀਤੀ ਆ।
ਵਿੱਚ। ਹਾਂ, ਉਹ ਫੋਟੋ ਵੈਸੇ ਵੀ ਨਾਰਮਲੀ ਵੀ ਉਹਨਾਂ ਨੂੰ ਨਹੀਂ ਇੰਨਾ ਸ਼ੌਂਕ ਹੈਗਾ, ਨਾ ਫੋਟੋ ਦਾ ਨਾ ਵੀਡੀਓ ਦਾ, ਤਾਂ ਕਰਕੇ ਵੀ ਉਹ ਨਹੀਂ ਆਉਂਦੇ ਵਿੱਚ।
ਹੂੰ।
ਤੇ ਅਗਲਾ ਸਵਾਲ ਆਂਟੀ ਤੁਹਾਡੇ ਲਈ ਆ। ਕਹਿੰਦੇ ਵੀ ਏਕਮ ਜਿਹੜਾ ਆਪਣਾ, ਉਹਨਾਂ ਦੇ ਪਾਪਾ ਜੀ ਕਿਉਂ ਨਹੀਂ ਆਉਂਦੇ ਸਾਹਮਣੇ?
ਉਹ ਪਿਛਲੇ ਬਲੌਗ 'ਚ ਵੀ ਇੱਕ ਵਾਰੀ ਮਾਸੀ ਤੇਰੀ ਨੇ ਦੱਸਿਆ ਸੀ ਵੀ ਉਹਦੇ ਪਾਪਾ ਦੀ ਡੈਥ ਹੋ ਗਈ ਸੀ। ਉਹ 4.5 ਖਣੀ 4 ਕੁ ਸਾਲ ਦਾ ਸੀ ਜਦੋਂ ਉਹਦੀ ਡੈਥ ਹੋ ਗਈ।
ਇੱਕ ਜਸਵਿੰਦਰ ਸੈਣੀ ਆ ਕੋਈ, ਉਹ ਕਹਿੰਦਾ ਵੀ ਮੈਂ ਬੜੇ ਕਮੈਂਟ ਕਰਦਾ, ਕੋਈ ਜਵਾਬ ਨਹੀਂ ਦਿੰਦਾ ਮੇਰਾ ਕੋਈ।
ਨਹੀਂ ਤੇ ਤੁਸੀਂ ਜਵਾਬ ਤਾਂ ਤੁਸੀਂ ਦੇਣਾ, ਤੂੰ ਤੇ ਹਰਮਨ।
ਹੁਣ ਮੈਂ ਤਾਂ ਦੇ ਨਹੀਂ, ਮੈਂ ਤਾਂ ਅਨਪੜ੍ਹ ਹੈਗੀ, ਮੈਂ ਜਵਾਬ ਦੇ ਨਹੀਂ ਸਕਦੀ, ਪੜ੍ਹਿਆ ਲਿਖਿਆ ਨਹੀਂ ਦੇ।
ਹਾਂ, ਤੁਸੀਂ ਹੁਣ ਤੂੰ ਸਵਾਲ ਦਾ ਜਵਾਬ ਦੇ ਇਹਦਾ।
ਤੂੰ ਸਵਾਲ ਦਾ ਜਵਾਬ ਦੇ, ਮੇਰੇ ਦਾ ਤੂੰ ਦੇ।
ਹਾਂ ਹਾਂ
ਪਤਾ ਕੀ, ਕਮੈਂਟ ਕਈ ਵਾਰੀ ਜ਼ਿਆਦਾ ਆਉਂਦੇ ਆ, ਹੁਣ ਹਰੇਕ ਨੂੰ ਨਹੀਂ ਰਿਪਲਾਈ ਹੁੰਦਾ, ਤਾਂ ਕਰਕੇ ਇਹ ਹੋ ਜਾਂਦਾ।
ਹਾਂ ਹਾਂ, ਤੇ ਉਹਦੇ ਲਈ ਤੁਹਾਨੂੰ ਵੀ ਸੌਰੀ, ਸਾਨੂੰ ਅਸੀਂ ਸੌਰੀ ਮੰਗਦੇ ਤੁਹਾਡੇ ਤੋਂ।
ਹਾਂ, ਸੌਰੀ।
ਹਾਂ
ਉਹ ਅੱਜ ਆਪਾਂ ਜਵਾਬ ਹੁਣ ਦੇ ਦਿੱਤਾ ਵਾ ਇਹਨਾਂ ਦਾ।
ਹਾਂ,
ਤੇ ਇੱਕ ਗੁਰਾਇਆ ਵਾ, ਤੇ ਉਹਨਾਂ ਨੇ ਪੁੱਛਿਆ ਵਾ ਵੀ ਹੈਲੋ ਵੀਰੇ, ਮੈਂ ਇਹ ਪੁੱਛਣਾ ਸੀ ਵੀ ਤੁਹਾਡੇ ਮੰਮਾ ਮਾਸੀ ਨਾਲੋਂ ਵੱਡੇ ਲੱਗਦੇ ਆ। ਉਹਨਾਂ ਨੂੰ ਪੁੱਛਣਾ ਵੀ ਇਹ ਸਿਸਟਰ ਆ ਜਾਂ ਕੁਝ ਹੋਰ ਆ, ਇਹਨਾਂ ਦਾ ਕੀ ਰਿਸ਼ਤਾ ਵਾ?
ਨਹੀਂ ਨਹੀਂ, ਉਹ ਮੇਰੀ ਸਿਸਟਰ ਹੀ ਆ, ਕਿਉਂਕਿ ਪਹਿਲਾਂ ਹੁੰਦਾ ਸੀ ਨਾ ਵੀ ਆਂਦੇ ਹੁੰਦੇ ਸੀ ਵੀ ਜੋੜੀ ਹੋਵੇ ਹਨਾ।
ਹੂੰ।
ਪਹਿਲਾਂ ਸਾਰਿਆਂ ਨੂੰ ਵੱਡੀ ਮੈਂ ਸੀ, ਮੇਰੇ ਤੋਂ ਛੋਟਾ ਉਹ ਮੇਰਾ ਬ੍ਰਦਰ ਸੀ ਜਿਹਦੀ ਡੈਥ ਹੋ ਗਈ, ਉਹਦੇ ਤੋਂ ਛੋਟੀ ਸੀਗੀ ਉਹ, ਤੇ
ਹਾਂ,
ਅੱਛਾ।
ਸਭ ਤੋਂ ਛੋਟਾ ਤੇਰਾ ਮਾਮਾ।
ਅੱਛਾ।
ਉਹ ਨਹੀਂ, ਮੇਰੀ ਸਕੀ ਭੈਣ ਹੀ ਆ। ਸਾਡਾ ਫਰਕ ਹੈਗਾ ਮੈਨੂੰ ਲੱਗਦਾ 8-9 ਸਾਲਾਂ ਦਾ ਫਰਕ ਆ ਸਾਡਾ, ਤੇ 5 ਸਾਲਾਂ ਦਾ ਸਾਡਾ ਸੀ ਦੋਵਾਂ ਭੈਣ ਭਰਾਵਾਂ ਦਾ ਜਿਹਦੀ ਡੈਥ ਹੋਈ।
ਹਾਂ। ਠੀਕ ਠੀਕ।
ਲੱਕੀ ਸਭ ਤੋਂ ਛੋਟਾ।
ਹੂੰ।
ਹਾਂ, ਉਹ ਆਪਦੀ ਸਿਹਤ ਦਾ ਬਹੁਤ ਧਿਆਨ ਰੱਖਦੀ ਹੈ ਨਾ, ਵੀ ਉਹ ਆਪਦੇ ਆਪ ਨੂੰ ਆਏ ਨਹੀਂ ਆਪਣੇ ਵਰਗੇ ਤਾਂ ਹੁਣ ਜਿਵੇਂ ਪਿੰਡ 'ਚ ਸੀਗੇ ਹਨਾ, ਕੰਮਾਂ ਕਾਰਾਂ 'ਚ ਹੀ ਧਿਆਨ ਦਿੱਤਾ ਆਪਦੇ ਤੇ, ਅਸੀਂ ਕਦੇ ਮੈਂ ਆਪਦਾ ਧਿਆਨ ਹੀ ਨਹੀਂ ਦਿੱਤਾ।
ਹਾਂ। ਹੂੰ। ਹਾਂ। ਇੱਕ ਬਾਹਰਲੇ ਥੋੜੀ ਕੇਅਰ ਜੀ ਜ਼ਿਆਦਾ ਕਰਦੇ ਆ ਹਨਾ।
ਹਾਂ, ਨਹੀਂ ਉਹ ਵੈਸੇ ਵੀ ਸ਼ੁਰੂ ਤੋਂ ਵੀ ਉਹ ਆਪਦੇ ਲਈ ਟਾਈਮ ਕੱਢਦੇ ਤਾਂ ਭੱਜੇ ਗਏ, ਨਹਾ ਕੇ ਆ ਗਏ, ਮੂੰਹ ਤੇ ਲਾਈ ਕਰੀਮ, ਨਹੀਂ ਨਹੀਂ ਤਾਂ ਨਾ ਸਹੀ ਹਨਾ, ਆਪਦੀ ਕੇਅਰ ਨਹੀਂ ਇੰਨੀ ਕੀਤੀ।
ਹਾਂ। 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 ਹੂੰ।
ਬਾਕੀ ਜਿਹੜੇ ਮੇਰੇ ਵੀ ਤੇਰੇ ਮਾਮੇ ਦੀ ਡੈਥ ਹੋਈ ਜਿਹੜੇ ਬਾਰੇ ਪੁੱਛਦੇ ਆ, ਉਹਦੇ ਨਾਲ ਮੇਰਾ ਬਹੁਤ ਪਿਆਰ ਸੀਗਾ ਵੀ ਥੋੜਾ ਜਿਹਾ ਹੁਣ ਮੈਂ ਉਹ ਗਮ ਚੋਂ ਨਿਕਲੀ ਆ, ਨਹੀਂ ਤਾਂ ਮੈਂ ਤਾਂ ਹੀ ਮੇਰੀਆਂ ਅੱਖਾਂ ਇੰਨੀਆਂ ਨਿੱਕੀਆਂ ਹੋ ਗਈਆਂ ਰੋ ਰੋ ਕੇ, ਵੀ ਉਹਦੇ ਨਾਲ ਮੇਰਾ ਬਹੁਤ ਅਟੈਚਮੈਂਟ ਸੀ ਸਾਡੀ ਦੋਵਾਂ ਭੈਣ ਭਰਾਵਾਂ ਦੀ।
ਹੂੰ। ਅੱਛਾ। ਆਪਣਾ ਅਗਲਾ ਸਵਾਲ ਆ ਵੀ ਆਪਾਂ ਹੋਮ ਟੂਰ ਕਦੋਂ ਕਰਨਾ ਵਾ, ਵੀ ਆਪਣਾ ਘਰ ਕਦੋਂ ਵਿਖਾਉਣਾ ਸਾਰਾ ਵੀਡੀਓ 'ਚ?
ਅਸੀਂ ਉਦੋਂ ਵਿਖਾਵਾਂਗੇ ਜਦੋਂ ਸਾਡੇ ਮੁੰਡੇ ਦਾ ਵਿਆਹ ਸ਼ੁਰੂ ਹੋਇਆ।
ਅੱਛਾ।
ਹਾਂ, ਪਹਿਲਾਂ ਨਹੀਂ ਵਿਖਾਉਣਾ ਗਾ ਅਸੀਂ, ਅਜੇ ਇਹਦੀ ਕੁਛ ਕਰਨੀ ਹੈ ਸਫਾਈ ਸਫੂਈ, ਫੇਰ ਹੀ ਕਰਾਂਗੇ ਤੇ ਫੇਰ ਹੀ ਵਿਖਾਵਾਂਗੇ।
ਡੈਕੋਰੇਸ਼ਨ।
ਹੁਣ ਇਹ ਥੋੜ੍ਹਾ ਵਿਖਾਉਣਾ,
ਡੈਕੋਰੇਸ਼ਨ।
ਦੇਖੋ।
ਡੈਕੋਰੇਸ਼ਨ।
ਡੈਕੋਰੇਸ਼ਨ ਕਰਾਵਾਂਗੇ ਫੇਰ ਹੀ ਵਿਖਾਵਾਂਗੇ।
ਹਾਂ ਵੀ ਫੇਰ ਹੀ ਵਿਖਾਵਾਂਗੇ, ਜੇ ਇਹੋ ਜਿਹਾ ਵਿਖਾਇਆ ਤਾਂ ਫਿਰ ਉਹ ਤਾਂ ਤੁਹਾਡੀ ਘਾਲੋਂ ਹੀ ਆ ਹਨਾ, ਜਿਹੋ ਜਿਹਾ ਆਪਣਾ ਹੈਗਾ ਸਾਰਿਆਂ ਨੂੰ ਪਤਾ ਹੀ ਹੁੰਦਾ।
ਹਾਂ ਹਾਂ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ।
ਹਾਂ।
ਡੈਕੋਰੇਸ਼ਨ ਵਧੀਆ ਕਰਾਂਗੇ ਫੇਰ ਹੀ ਵਿਖਾਵਾਂਗੇ।
ਬੇਬੇ ਤੁਹਾਡੇ ਲਈ ਸਵਾਲ ਅਗਲਾ, ਕਹਿੰਦੇ ਬੇਬੇ ਦੀ ਕਿੰਨੀ ਉਮਰ ਆ?
ਤੇ ਕੁੜੀਆਂ ਦੀ ਉਮਰ ਨਹੀਂ ਪੁੱਛੀ ਦੀ ਹੁੰਦੀ।
ਬੇਬੇ ਦੀ ਹੋ ਗਈ 80 ਸਾਲ।
80-90 ਸਾਲ ਤਾਂ ਹੋ।
ਨਹੀਂ 90 ਸਾਲ ਨਹੀਂ, 80 ਕੁ ਸਾਲ ਹੀ ਆ ਬੇਬੇ ਦੀ, ਜ਼ਿਆਦਾ ਨਹੀਂ।
90 ਤਾਂ ਨਹੀਂ, 80 ਕੁ।
ਜਿਆਦੀ ਮਤਲਬ ਓਲਡ ਨਹੀਂ ਗੀ, ਥੋੜੀ ਜਿਹੀ ਜਵਾਨ ਹੀ ਹੈ ਨਾ।
ਹਾਂ, ਬੇਬੇ ਆਏ ਆ ਵੀ ਸੱਟ ਵੱਜੀ ਕਰਕੇ ਥੋੜੀ ਜਿਹੀ ਰਹਿ ਗਈ ਬੇਬੇ, ਨਹੀਂ ਤਾਂ ਵਧੀਆ
ਹਾਂ।
ਮੈਂ ਤਾਂ ਰਹਿਣੀ ਸੀ,
ਸੀ। ਹਾਂ
ਹੂੰ।
ਰਹਿਣ ਵਾਲੀ ਅਜੇ ਵੀ ਸ਼ੁਕਰ ਕਰਦੇ ਰੱਬ ਦੀ ਘੜੀ ਨੂੰ ਤੇ ਆਪਦਾ ਆਪ ਲੈ ਕੇ ਤੁਰੇ
ਹਾਂ ਵੀ ਚੱਲ ਆਪਦੇ।
ਹਾਂ, ਤੁਰੇ ਫਿਰਦੇ ਆ ਬਹੁਤ ਵਧੀਆ।
ਫਿਰਦੇ ਪਰਿਵਾਰ ਦੇ ਵਿੱਚ।
ਅਗਲਾ ਸਵਾਲ ਆ ਆਂਟੀ ਤੁਹਾਡੇ ਲਈ, ਕਹਿੰਦੇ ਵੀ ਮਾਸੜ ਜੀ ਐਤਕੀ ਆਏ ਨੀ ਗੇ ਇੰਡੀਆ?
ਨਹੀਂ ਆਏ, ਉਹ ਨਹੀਂ ਆਏ ਗੇ ਇੰਡੀਆ, ਉਹ ਉੱਥੇ ਹੀ ਰਹੇ ਆ ਤੇ ਮਾਸੀ, ਹਾਂ, ਤੇ ਬੀਜੀ ਸੀਗੇ ਤੇ ਮਾਸੀ ਤੇ ਬੱਚੇ ਆਏ ਸੀ।
ਉਹਨਾਂ ਨੂੰ ਕੋਈ ਕੰਮ ਸੀਗਾ ਤਾਂ ਕਰਕੇ ਹਨਾ, ਉੱਥੇ ਬਿਜੀ ਸੀਗੇ ਉਹ। ਹੂੰ
ਮਾਸੀ ਵੈਸੇ ਵੀ ਕਹਿ ਦਿੰਦੇ ਆ ਵੀ ਸਾਲ ਬਾਅਦ ਤਾਂ ਆਉਣਾ ਹੀ ਚਾਹੀਦਾ ਬੱਚਿਆਂ ਨੂੰ, ਨਾਲੇ ਤਾਂ ਸਾਰੇ ਰਿਸ਼ਤਿਆਂ ਦਾ ਪਤਾ ਲੱਗਦਾ ਹਨਾ, ਤੇ ਨਾਲੇ ਮੰਮੀ ਡੈਡੀ ਜਦੋਂ ਤੱਕ ਸਾਰੇ ਰਿਸ਼ਤੇ ਵੀ ਬੰਦਾ ਆ ਕੇ ਮਿਲ ਜਾਂਦਾ, ਇਹਨਾਂ ਦਾ ਵਧੀਆ ਹਾਂ, ਤੇ ਚੱਲ ਇਹ ਤਾਂ ਨਹੀਂ ਉਹ ਤਾਂ ਆ ਸਕਦੇ, ਸਾਰਿਆਂ ਨੂੰ ਆ ਕੇ ਸਾਰਿਆਂ ਨੂੰ ਮਿਲ ਜਾਂਦਾ।
ਹੂੰ ਹਾਂ ਹਾਂ, ਮੋਹ ਜਿਹਾ ਵੱਧ ਜਾਂਦਾ ਫਿਰ ਹਨਾ। ਹਾਂਜੀ ਹਾਂਜੀ। ਅਗਲਾ ਸਵਾਲ ਹੈਗਾ ਵਾ ਸੋਨੀ ਜੀ ਦਾ, ਕਹਿੰਦੇ ਮੇਰਾ ਨਾਮ ਸੋਨੀ ਹੈ, ਪਲੀਜ਼ ਮੇਰਾ ਨਾਮ ਬੋਲੋ ਪਲੀਜ਼।
ਤੁਹਾਡਾ ਨਾਂ ਤਾਂ ਸਾਰੀ ਦਿਹਾੜੀ ਸਾਰਾ ਟੱਬਰ ਹੀ ਜਪਦਾ ਸੋਨੀ ਸੋਨੀ।
ਆਹੋ, ਬੇਬੇ ਤਾਂ ਸੋਨੀ ਸੋਨੀ ਕਰਦੀ ਰਹਿੰਦੀ ਹੈ। ਹਾਂ ਬੇਬੇ, ਇੱਕ ਵਾਰ ਲੈ ਦੇ ਨਾਮ।
ਸੋਨੀ ਸੋਨੀ ਤਾਂ ਕਹੀ ਜਾਈਦਾ ਸਾਰੇ, ਮਾੜੀ ਜੀ ਗੱਲ ਸੋਨੀ ਉਰੇ ਆਈ, ਭੱਜ ਕੇ ਸੋਨੀ ਉਰੇ ਆਈ, ਭਾਂਡਾ ਫੜਾਈ ਸੋਨੀ, ਰੋਟੀ ਫੜਾਈ ਸੋਨੀ।
ਅਗਲਾ ਸਵਾਲ ਆ ਵੀ ਜੈਪੁਰ ਤੇ ਕਿੰਨਾ ਖਰਚਾ ਆਇਆ ਤੁਹਾਡੇ ਜਾਣ ਦਾ, ਟ੍ਰਿਪ ਦਾ?
ਉਹ ਤਾਂ ਤੁਹਾਨੂੰ, ਤੈਨੂੰ ਤੇ ਹਰਮਨ ਨੂੰ ਹੀ ਪਤਾ ਹੋਣਾ, ਅਸੀਂ ਤਾਂ ਬਸ ਬਹਿ ਕੇ ਜਾਣ ਵਾਲੇ ਸੀ।
ਹਾਂ,
ਖਾਣ ਵਾਲੇ ਤੇ ਬੈਠ ਸੌਣ ਵਾਲੇ ਹੀ ਸੀ।
ਜੇ ਅਰਾਊਂਡ ਨਾ ਉੱਥੇ ਖਰਚਾ ਆ ਜਾਂਦਾ ਵਾ ਆਪਣੇ ਹਿਸਾਬ ਦੇ ਬਜਟ ਦੇ ਹਿਸਾਬ ਨਾਲ।
ਹਾਂ,
ਜੇ ਆਪਣਾ ਬਜਟ ਹੈਗਾ ਵਾ ਵਾਹ ਵਾਹ, ਜਿੰਨਾ ਮਰਜ਼ੀ ਖਰਚਾ ਕਰ ਲਓ।
ਖਰਚਾ।
ਜੇ ਆਪਾਂ ਸਧਾਰਨ ਰੂਮਾਂ 'ਚ ਰਵਾਂਗੇ ਫਿਰ ਆਪਣਾ 3000 3000 'ਚ ਨਾਈਟ ਸਰ ਜੂਗੀ, ਫਿਰ
ਇਹ ਤਾਂ ਆਪ ਤੇ ਨਿਰਭਰ ਹੀ ਹੈ ਨਾ।
ਤਾਂ ਜਿੰਨੇ ਮਰਜ਼ੀ ਕਰ ਲਾ।
ਭਾਵੇਂ 20,000 ਕਰ ਲਾ, ਫਿਰ 10,000 ਕਰ ਲਾ।
ਹਾਂ,
ਹਾਂ, ਜਿੰਨੀਆਂ ਰਾਤਾਂ ਰਵਾਂਗੇ ਉਸ ਹਿਸਾਬ ਨਾਲ ਉੱਥੇ ਰਹਿਣੇ ਦਾ ਹੀ ਜ਼ਿਆਦਾ ਵਾ ਖਰਚਾ।
ਹਿਸਾਬ ਨਾਲ ਵਧੀਆ।
ਹਾਂ, ਉੱਥੇ ਹੋਟਲ ਦਾ ਬਾਹਲਾ ਖਰਚਾ, ਸਾਰਿਆਂ ਨਾਲੋਂ
ਖਰਚਾ ਤਾਂ ਵਧਣਾ ਹੀ ਹੈ।
ਹਾਂ, ਹੂੰ ਹੂੰ ਖਾਣ ਦਾ ਫਿਰ ਵੀ ਆਂਟੀ ਠੀਕ ਇੰਨਾ ਨਹੀਂਗਾ, ਪਰ ਜਿਹੜਾ ਹੋਟਲ 'ਚ,
ਜ਼ਿਆਦਾ ਖਰਚਾ ਹੋਟਲ ਦਾ ਤੇ ਖਾਣ ਦਾ ਹੈ ਬਸ।
ਖਾਣ ਦਾ ਫੇਰ ਵੀ ਫਰਕ ਆ, ਰਹਿਣ ਦਾ ਹੀ ਬਾਹਲਾ,
ਹਾਂ, ਜਿਹੜਾ ਰਹਿਣ ਦਾ ਉਹ ਜ਼ਿਆਦਾ ਵਾ।
ਰਹਿਣ ਦਾ ਬਹੁਤ ਔਖਾ।
ਹੂੰ ਉਹ ਤਾਂ ਹਰੇਕ ਚੀਜ਼ ਦਾ ਪੈਸਾ ਲੈਂਦੇ ਉੱਥੇ।
ਰਹਿਣ ਦਾ ਬਹੁਤ ਔਖਾ। ਹਾਂ ਹਾਂ, ਉਹ ਤਾਂ ਖਲੋਣ ਦਾ ਵੀ ਪੈਸਾ ਲੈਂਦੇ ਆ
ਹਾਂ, ਉੱਥੇ ਤਾਂ ਐ ਵੀ ਜੇ ਆਪਾਂ ਕਿਤੇ ਜਾਣਾ, ਐ ਨਹੀਂ ਪਤਾ ਹੁੰਦਾ ਜਿੱਥੇ ਗੱਡੀ ਖਿਲਾਰਨੀ ਉਹਦੇ
ਹਾਂ ਹਾਂ
ਉੱਥੇ ਵੀ।
ਵੀ ਪੈਸੇ, ਬਸ ਘੰਟਿਆਂ ਦੇ ਹਿਸਾਬ ਨਾਲ ਪਈ ਜਾਣੇ ਪੈਸੇ।
ਹਾਂ ਹਾਂ ਹਾਂ
ਤੇ ਜੇ ਆਪਾਂ ਜੇ ਕੁਝ ਵੇਖਣ ਜਾਣਾ, ਉਹ ਵੀ ਕਹਿ ਦਿੰਦੇ ਟਿਕਟ ਕਟਾਓ, ਦਓ ਪੈਸੇ, ਹਨਾ, ਹਰ ਇੱਕ ਥਾਂ ਤੇ ਪੈਸੇ ਹੀ ਪੈਸੇ।
ਹੂੰ ਹਾਂ। ਜਿੱਥੇ ਆਪਾਂ ਉੱਥੇ ਗਏ ਸੀਗੇ 3 ਘੰਟਿਆਂ ਲਈ ਸੀ ਪਾਰਕਿੰਗ,
ਅੱਛਾ,
ਹਾਂ
ਉਦੋਂ ਵੱਧ ਕਹਿੰਦੇ ਉੱਤੇ ਲਵਾਂਗੇ ਪੈਸੇ ਹੋਰ।
ਹਾਂ
ਜਿਵੇਂ ਉੱਥੇ ਏਅਰਪੋਰਟ ਤੇ ਹੁੰਦਾ,
ਹੂੰ
ਹਾਂ ਆਈ।
ਉਹਦੇ ਵਧੀਆ ਰਹਿੰਦੇ ਸੀ
ਹੂੰ।
ਹਾਂ,
ਘੰਟਿਆਂ ਦੇ ਹਿਸਾਬ ਨਾਲ।
ਅਗਲਾ ਸਵਾਲ ਆ ਵੀ ਕਹਿੰਦੇ ਮਾਸੀ ਦਾ ਨਾਮ ਕੀ ਆ?
ਛੋਟਾ ਨਾਮ ਤਾਂ ਮੋਨਾ, ਵੈਸੇ ਉਹਦਾ ਨਾਮ ਪਰਮਿੰਦਰ ਕੌਰ ਆ।
ਅਗਲਾ ਸਵਾਲ ਆ ਵੀ ਜਿਹੜਾ ਤੁਸੀਂ ਕਹਿੰਦੇ ਡੌਗੀ ਰੱਖਿਆ, ਉਹਦੀ ਬਰੀਡ ਕੀ ਆ? ਹੈ ਅੰਕਲ ਜੀ, ਕੀ ਕਹਿੰਦੇ ਇਹਨੂੰ?
ਇਹ ਡੈਸ਼ ਆਨ ਕਹਿੰਦੇ ਆ।
ਡੈਸ਼ ਹੋਂਡਾ।
ਹਾਂਜੀ,
ਹਾਂ,
ਡੈਸ਼ ਹੋਂਡਾ। ਪਹਿਲਾਂ ਵੀ ਜਿਹੜਾ ਆਪਣੇ ਕੋਲ ਡਾਲਰ ਸੀਗਾ ਉਹ ਵੀ ਡੈਸ਼ ਹੋਂਡਾ
ਉਹ ਬਹੁਤ ਵਧੀਆ ਡਬਲ ਕੋਟ ਸੀਗਾ।
ਉਹ ਡਬਲ ਕੋਟ ਸੀ।
ਡਬਲ ਕੋਟ ਸੀਗਾ।
ਹਾਂ, ਉਹ ਤਾਂ ਪਰ ਬਾਹਲਾ ਜ਼ਿਆਦਾ ਸਿਆਣਾ ਸੀ।
ਉਹਦੇ ਜੱਤ ਬਹੁਤ ਸੀ, ਇਹ ਉੱਦਾਂ ਹੀ ਹੈ।
ਹਾਂ,
ਉਹ ਤਾਂ ਨਾ ਐਂ ਲੱਗਦਾ ਸੀ ਵੀ ਉਹ ਤਾਂ ਨਾ ਵੀ ਆਪਾਂ ਨੂੰ ਅਗਲੇ ਜਨਮ ਚ ਐਂ ਲੱਗਦਾ ਸੀ ਵੀ ਉਹੀ ਹੋਵੇ।
ਨਹੀਂ, ਬੰਦਾ ਹੀ ਵਿਗੜਿਆ ਹੁੰਦਾ।
ਹਾਂ
ਹਾਂ,
ਇੱਕ ਵਾਰੀ ਦੀ ਗੱਲ ਆ, ਮੈਨੂੰ ਨਾ ਫੋਨ ਆਇਆ ਹਰਮਨ ਦਾ, ਕਹਿੰਦਾ ਵੀ ਬਾਹਰ ਆਪਣਾ ਡਾਲਰ ਭੌਂਕੀ ਜਾਂਦਾ ਵਾ।
ਹਾਂ
ਉਹ ਪਤਾ ਕੀ ਹੋਇਆ, ਮੈਂ ਨਾ ਬੂਹਾ ਲਾ ਲਿਆ, ਉਹ ਕਿਤੇ ਬਾਹਰ ਗਿਆ ਸੀਗਾ ਤੇ ਉਹ ਇੰਨਾ ਇੰਨਾ ਭੌਂਕਿਆ, ਕਹਿੰਦਾ ਮੈਨੂੰ ਅੰਦਰ ਵਾੜ ਲਓ।
ਅਸੀਂ ਸ਼ਹਿਰ ਸੀ ਉਦੋਂ,
ਤੇ ਜਦੋਂ ਅੰਦਰ ਵਾੜਿਆ ਨਾ, ਦਵਾ ਦਾ ਪਿੰਜਰੇ 'ਚ ਉੱਥੇ ਜਾ ਕੇ ਬਹਿ ਗਿਆ। ਕਹਿੰਦਾ ਮੈਨੂੰ ਭਾਈ ਇੱਥੇ ਬਿਠਾ ਲਓ, ਪਰ ਮੈਂ ਬਾਹਰ ਨਹੀਂ ਜਾਣਾ।
ਹਾਂ, ਉਹ ਪਤਾ ਤੈਨੂੰ ਕਿਉਂ, ਤੂੰ ਘਰੇ ਸੀ, ਤੂੰ ਤੇ ਬੇਬੇ, ਅਸੀਂ ਨਾ ਗਏ ਤੇ ਸਾਨੂੰ ਫੋਨ ਗਿਆ ਗੁਆਂਢੀਆਂ ਦਾ, ਮੰਨੂ ਦੀ ਮੰਮੀ ਨੇ ਫੋਨ ਕੀਤਾ ਮਗਰ, ਆਂਦੀ ਤੁਹਾਡਾ ਡਾਲਰ ਬੂਹੇ 'ਚ ਭੌਂਕੀ ਜਾਂਦਾ ਤੇ ਤੁਹਾਡਾ ਬੂਹਾ ਲੱਗਾ।
ਹਾਂਜੀ
ਫੇਰ ਤੈਨੂੰ ਫੋਨ ਕੀਤਾ ਸੀ ਵੀ ਉਹਨੂੰ ਅੰਦਰ।
ਹਾਂ ਹਾਂ, ਵੇਲੋ ਕਹਿੰਦਾ ਸੀ ਮੈਨੂੰ ਅੰਦਰ ਵਾੜ ਲਓ, ਵੇਲੋ ਕਿੱਡਾ।
ਉਹ ਬਾਹਲਾ ਜ਼ਿਆਦਾ,
ਉਹ ਬਹੁਤ ਸਿਆਣਾ ਸੀ।
ਉਹ
ਹਾਂ,
ਬਹੁਤ ਸਿਆਣਾ ਸੀ
ਬਹੁਤ ਸਿਆਣਾ।
ਤੇ ਇਹਨੂੰ ਜੇ ਬਾਹਰ, ਇਹ ਬਾਹਰ ਭੱਜ ਜਾਂਦਾ ਵਾ।
ਉਹ। ਇਹ ਤਾਂ ਬਹੁਤ ਭੈੜਾ
ਬਾਹਰ ਭੱਜ ਕੱਪੜੇ ਨਹੀਂ ਛੱਡ ਦਿੱਤਾ ਉਹ ਨਾਲ
ਹਾਂ,
ਇਹ ਕੱਪੜੇ ਨਹੀਂ ਛੱਡਦਾ ਤਾਰ ਤੇ, ਰਾਖੀ ਰੱਖਣੀ ਪੈਂਦੀ, ਸਾਰੇ ਪਾੜ ਦਿੰਦਾ ਵਾ।
ਹੂੰ।
ਰਾਖੀ ਤਾਂ ਘਰ ਦੀ ਇਹਨੇ ਰੱਖਣੀ ਆ ਤੇ ਸਾਨੂੰ ਇਹਦੀ ਰੱਖਣੀ ਪੈਂਦੀ ਹੈ, ਲੀੜੇ ਨਾ ਲਾਹ ਲਿਆਵੇ ਤੜੀ ਤੋਂ।
ਆਹੋ।
ਪਰ ਹੌਲੀ ਹੌਲੀ ਫਰਕ ਪੈ ਜੂ, ਬੱਚੇ ਵੀ ਅਜੇ।
ਹਾਂ, ਹੁਣ ਥੋੜਾ ਸਿਆਣਾ ਹੁੰਦਾ ਜਾਂਦਾ ਇਹ।
ਅਗਲਾ ਸਵਾਲ ਹੈ ਜਸਵਿੰਦਰ ਕੌਰ ਦਾ, ਆਂਟੀ ਤੁਹਾਡੇ ਲਈ। ਉਹ ਕਹਿੰਦੇ ਸਾਨੂੰ ਐਡਰੈਸ ਦੱਸੋ ਵੀ ਕਿਸ ਬੁਟੀਕ ਤੋਂ ਤੁਸੀਂ ਸੂਟ ਸਵਾਉਂਦੇ ਜੇ।
ਉਹਦਾ ਐਡਰੈਸ ਹੈਗਾ ਵਾ,
ਹਨਾ, ਫਿਰੋਜ਼ਪੁਰ ਦੇ ਵਿੱਚ ਕਲੋਨੀ ਭਗਤ ਸਿੰਘ ਹਨਾ?
ਹਾਂ, ਭਗਤ ਸਿੰਘ ਕਲੋਨੀ ਆ ਤੇ ਕੁਲਦੀਪ ਬਰਾੜ ਆ ਉਹਦਾ ਨਾਂ।
ਹਾਂ। ਅੱਛਾ, ਸਾਡੇ ਸੂਟਾਂ ਵਾਲੇ ਕਈ ਵਲੋਗਾਂ ਦੇ ਵਿੱਚ ਉਹਨਾਂ ਦਾ ਨਾਂ ਐਂਡ ਤੇ ਲਿਆ ਵੀ ਹੋਇਆ।
ਹਾਂ, ਲਿਆ, ਹਾਂ, ਕਾਰਡ ਵੀ ਵਿਖਾਇਆ ਆਪਾਂ।
ਹਾਂ, ਕਾਰਡ ਵੀ ਵਿਖਾਇਆ, ਜੇ ਤੁਸੀਂ ਦੇਖਣਾ ਹੋਇਆ ਤਾਂ ਦੇਖ ਲਿਓ।
ਅਟੈਰ ਬਰਾੜ ਖਨੀ ਅਟੈਰ ਐਂ ਜੇ ਆ ਹਨਾ।
ਹਾਂ। ਤੇ ਅਗਲਾ ਸਵਾਲ ਹੈ ਅਮਨਦੀਪ ਕੌਰ ਦਾ। ਕਹਿੰਦੇ ਵੀ ਤੁਸੀਂ ਬੇਬੇ ਨੂੰ ਏਅਰਪਲੇਨ ਦਾ ਝੂਟਾ ਕਦੋਂ ਦਵਾਉਣਾ ਵਾ?
ਉਹ ਤਾਂ ਹੁਣ ਹਰਮਨ ਨੂੰ ਪਤਾ ਹਨਾ, ਜਿਹੜਾ ਕੁਛ ਹਰਮਨ ਨੂੰ ਪਤਾ।
ਹੈਂ ਬੇਬੇ, ਤੁਸੀਂ ਚਾਹੁੰਦੇ ਜੇ ਝੂਟਾ ਲਈਏ?
ਹਾਂ, ਮੈਂ ਹਰਮਨ ਨੂੰ ਉਡੀਕਦੀ ਆ ਵੀ ਹੁਣ ਗਰਮੀ ਆਉਂਦੀ ਜਾਂਦੀ ਆ, ਬਾਹਲੀ ਆ ਜਾਂਦੀ, ਹੁਣੇ ਹੁਣੇ ਲੈ ਆਈਏ।
ਅੱਛਾ, ਠੀਕ ਹੈ।
ਹਾਂ, ਅਮਰੀਕਾ ਚਲੇ ਜਾਵਾਂਗੇ, ਸਿੱਧਾ ਅਮਰੀਕਾ ਹੀ ਜਾਵਾਂਗੇ, ਫਿਰ ਹੂਟਾ ਲਵਾਂਗੇ।
ਕਿੱਥੇ ਜਾਣਾ ਚਾਹੋਗੇ? ਐ ਸਿੱਧਾ ਅਮਰੀਕਾ ਜੀ। ਅਗਲਾ ਵਾ ਸਵਾਲ ਅੰਮ੍ਰਿਤਸਰ ਕੈਲੀਫੋਰਨੀਆ ਤੋਂ, ਤੇ ਇਹ ਕਹਿੰਦੇ ਮਾਂ ਜੀ ਤੁਸੀਂ ਪੈਲੀਆਂ ਵਿੱਚ ਰੋਟੀ ਲੈ ਕੇ ਜਾਂਦੇ ਹੁੰਦੇ ਸੀ ਬਾਪੂ ਦੀ?
ਵਾਧੂ ਟੋਕਰੀ ਦੇ ਵਿੱਚ ਰੋਟੀਆਂ ਰੱਖ ਕੇ, ਵਿੱਚ ਭਾਂਡੇ ਰੱਖ ਕੇ, ਵਿੱਚ ਲੱਸੀ ਵਾਲਾ ਕੁੱਜਾ ਰੱਖ ਕੇ, ਇਹਨੂੰ ਕਰਕੇ ਸਿਰ ਤੇ ਰੱਖ ਲੈਂਦੇ ਸੀ ਤੇ ਉਹ ਉੱਥੇ ਲਿਜਾ ਕੇ ਰੱਖ ਲੈਂਦੇ ਸੀ ਤੇ ਬੰਦੇ ਵਿਚਾਰੇ ਹੱਥ ਝਾੜ ਕੇ ਪਾਣੀ ਨਹੀਂ ਸੀ ਲਿਜਾਂਦੇ, ਹੱਥ ਝਾੜ ਕੇ ਰੋਟੀ ਖਾ ਲੈਂਦੇ ਸੀਗੇ।
ਅੱਛਾ। ਅੱਛਾ।
ਹੁਣ ਲੋਕੀ ਸੌ ਖੇਖਣ ਕਰਦੇ ਆ, ਪਹਿਲਾਂ ਸੀ ਭਾਲਦੇ ਟੀਸ਼ੂ ਭਾਲਦੇ ਆ, ਫਿਰ ਖਨੀ ਕੀ ਹੋਰ ਭਾਲਦੇ, ਉਹ ਲਾਉਂਦੇ ਆ। ਇਹਨਾਂ ਨੇ ਕੋਈ ਇਹ ਵਿਚਾਰ ਨਹੀਂ ਸੀ ਕਿ ਜਿਵੇਂ ਹੁੰਦੇ ਸੀ ਤੇ ਉਵੇਂ ਰੋਟੀ ਖਾ ਲੈਂਦੇ। ਵਧੀਆ ਸਿਹਤਾਂ ਸੀ ਤੇ ਵਧੀਆ ਕੰਮ ਕਰਦੇ ਸੀ ਆਪਦਾ।
ਹੂੰ।
ਅੱਗੇ ਰੋਟੀਆਂ ਬਾਹਰ ਹੀ ਜਾਂਦੀਆਂ ਹੁੰਦੀਆਂ,
ਅੱਗੇ ਰੋਟੀਆਂ ਬਾਹਰ ਹੀ
ਹਾਂ,
ਜਦੋਂ ਖੇਤਾਂ 'ਚ ਕੰਮ ਕਰਦੇ, ਕਣਕਾਂ ਵੱਢਣੀਆਂ
ਜਾਂਦੀਆਂ,
ਹੂੰ।
ਹਰਿਆ ਕਰਨਾ, ਹੁਣ ਤਾਂ ਅਗਲਾ ਭੱਜ ਘਰੇ ਆਏ ਖਾ ਦਿੰਦਾ, ਉਹ ਤਾਂ ਬਾਹਰ ਜਾਣੇ।
ਜੋ ਮਰਜ਼ੀ ਕਰ। ਫੇਰ ਰੋਟੀ ਲਿਜਾਣੀ ਇਹਨਾਂ ਨੇ, ਮੰਡਲੀਆਂ ਲਾਉਣੀਆਂ, ਪੰਡਾਂ ਬੰਨਣੀਆਂ ਕਣਕ ਦੀਆਂ, ਕਈ ਪੰਡਾਂ ਵੀ ਬੰਨ੍ਹ ਦਿੰਦੇ ਸੀ, ਅਸੀਂ ਮੰਡਲੀਆਂ ਹੀ ਆਮ ਲਾਉਂਦੇ ਸੀ। ਫੇਰ ਫਰਲਾ ਲਿਜਾਣਾ, ਫਿਰ ਉਹਦੇ ਨਾਲ ਕਣਕ ਕੱਢਣੀ। ਹੁਣ ਤਾਂ ਮੌਜ ਬਣੀ ਮਸ਼ੀਨਾਂ, ਹੁਣ ਤਾਂ ਬਟਨ ਨੱਪਣ ਦੀ ਲੋੜ ਹੈ।
ਹਾਂਜੀ।
ਤੇਰੇ ਅੰਕਲਾਂ ਦੇ ਜਦੋਂ ਅਸੀਂ ਖੇਤ ਕੰਮ ਕਰਦੇ ਹੁੰਦੇ, ਇਹ ਵੀ ਛੋਟੇ ਛੋਟੇ ਕੰਮ ਕਰਨ ਲੱਗ
ਨਿੱਕੇ ਨਿੱਕੇ
ਨਿੱਕੇ ਨਿੱਕੇ
ਗਏ ਸੀਗੇ।
ਨਾਲ ਦਾ ਤਾਂ
ਚਲੇ ਜਾਂਦੇ ਸੀ, ਬਾਪੂ ਜੀ ਉਦੋਂ ਲੈ ਜਾਂਦਾ ਸੀ
ਨਿੱਕੇ ਨਿੱਕਿਆਂ ਦੇ ਅਸੀਂ ਨਾ ਉਧਰ ਐਂ ਵੇਖੀ ਜਾਣਾ ਪਿੰਡ ਵੱਲ ਨੂੰ ਵੀ ਕੋਈ ਆਉਂਦਾ ਰੋਟੀ ਲੈ ਕੇ।
ਰੋਟੀ ਲੈ ਕੇ ਆ ਰਿਹਾ। ਹਾਂ, ਤੇ ਰੋਟੀ
ਕਹਿੰਦੇ ਇੱਕ ਵਾਰੀ ਮੈਂ ਜਾ ਭੱਜਾ ਰੋਟੀ ਲੈਣ ਵੀ ਸਾਡੀ ਕਿਤੇ ਰੋਟੀ ਆਂਦਾ, ਮੈਂ ਕਿਹਾ ਕਿਤੇ ਤਾਈ ਆਉਂਦੀ ਤੁਰੀ, ਤੇ ਕਹਿੰਦਾ ਹੋਰ ਹੀ ਬੁੜੀ ਨਾ ਨਿਕਲ ਗਈ
ਉਹ ਹੋਰ ਵੀ
ਉਹ ਤਾਂ ਰੋਟੀਆਂ
ਆਉਂਦੀ।
ਆਪਣੇ ਘਰ ਲਈ ਤੰਦੂਰ ਤੇ ਲਾ ਕੇ ਲੈ ਕੇ
ਤੰਦੂਰ ਤੇ ਲਾਉਂਦੀਆਂ ਹੁੰਦੀਆਂ ਸੀ।
ਅੱਛਾ।
ਜਾਂਦੇ ਸੀਗੇ।
ਪਰਿਵਾਰ ਵਾਹਵਾ ਸੀਗਾ, ਸੁੱਖ ਨਾਲ ਚਾਰ ਪੰਜ
ਅੱਛਾ।
ਉਹਦਾ ਆਪਣਾ ਸਾਂਝਾ ਪਰਿਵਾਰ ਸਾਰਾ ਇਕੱਠੇ ਸੀਗੇ ਤਾਂ।
ਸਾਂਝਾ ਪਰਿਵਾਰ ਸੀ, ਰੋਟੀਆਂ
ਹਾਂ।
ਸਾਂਝੇ ਪਰਿਵਾਰ ਚ ਕਿੰਨੀਆਂ ਕੁ ਰੋਟੀਆਂ ਲਾ ਲੈਂਦੇ ਹੋਗੇ ਅੰਦਾਜ਼ਾ ਕੋਈ?
ਵਾਹਵਾ। ਅਸੀਂ ਚਾਰ ਪੰਜ ਪੂਰ ਲਾਉਣੇ, ਦੋ ਤਿੰਨ ਤਾਂ ਖੇਤ ਹੀ ਲਿਜਾਣੇ ਪੈਂਦੇ।
ਹੈ ਆਂਟੀ, ਕਿੰਨੀਆਂ ਕੁ ਹੋਣਗੀਆਂ ਫਿਰ ਵੀ?
ਆਪਣਾ
ਇੱਕ ਪੂਰ ਤੇ ਤਾਂ 10-15 ਰੋਟੀਆਂ ਲੱਗ ਜਾਂਦੀਆਂ ਸੀ ਵੱਡਿਆਂ ਤੰਦੂਰਾਂ ਤੇ।
ਅੱਛਾ, 50-60 ਤਾਂ ਹੋਣਗੀਆਂ ਫਿਰ ਰੋਟੀਆਂ।
ਹਾਂ, ਹੋ ਜਾਂਦੀਆਂ ਸੀ। ਹਾਂ,
50 100 ਤਾਂ ਲੱਗ ਹੀ ਜਾਂਦੀ ਰੋਟੀ
100-100 ਰੋਟੀ ਤਾਂ ਹੋਊਗੀ।
ਉਹ ਆ ਲੱਗ ਜਾਂਦੀ ਸੀ।
ਹਾਂ।
ਸਾਰੇ ਪਰਿਵਾਰ ਨੂੰ। ਹਾਂ।
ਖੁੱਲਾ ਪਰਿਵਾਰ ਸੀ ਤੇ ਖੁੱਲਾ ਸਮਾਨ ਲਿਜਾਣਾ।
ਅਗਲਾ ਪ੍ਰਸ਼ਨ ਹੈਗਾ ਵਾ ਮਨਪ੍ਰੀਤ ਕੌਰ ਕਲੇਰ ਵੱਲੋਂ। ਉਹ ਕਹਿੰਦੇ ਆ ਜੀ ਮੇਰਾ ਨਾਮ ਬੋਲ ਦਿਓ। ਕਹਿੰਦੀ my name is Manpreet Kaur ਤੇ wife of Lakhwinder Singh from Patiala.
Manpreet ਤੇ ਪਟਿਆਲਾ
ਹਾਂ। ਹਾਂ, ਤੇ ਵਾਈਫ ਆਫ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ,
ਚੰਗਾ।
ਹਾਂ।
ਲਖਵਿੰਦਰ ਸਿੰਘ।
ਅਗਲਾ ਸਵਾਲ ਹੈ ਬੇਬੇ ਜੀ, ਤੁਸੀਂ ਜੈਪੁਰ ਘੁੰਮ ਕੇ ਜ਼ਿਆਦਾ ਖੁਸ਼ ਹੋਏ ਜਾਂ ਫਿਰ ਆਪਾਂ ਚਹਿਲ ਗਏ ਸੀ ਜਦੋਂ?
ਅਸੀਂ ਜਦੋਂ ਚਹਿਲ ਗਏ ਸੀ, ਅਸੀਂ ਉੱਥੇ ਬਹੁਤ ਖੁਸ਼ ਹੋਏ।
ਅੱਛਾ।
ਇੱਥੇ ਤਾਂ ਜਨਤਾ ਹੀ ਵੇਖੀ ਆ ਤੇ ਸਮਾਨ ਕੋਈ ਨਹੀਂ ਵੇਖਿਆ ਜੈਪੁਰ ਦਾ।
ਪਰ ਲਾਸਟ ਤੇ ਤਾਂ ਮਜ਼ਾ ਆਇਆ ਨਾ।
ਹਾਂ, ਲਾਸਟ ਤੇ ਬਹੁਤ ਨਜ਼ਾਰਾ ਆਇਆ।
ਹਾਂ।
ਉਦੋਂ ਤਾਂ ਵੰਨ ਸਵੰਨਾ ਚੋਖੀ ਢਾਣੀ ਬਹੁਤ ਸੋਹਣੀ ਵੇਖੀ, ਘੁੰਮੇ ਵੀ, ਰਾਜੇ ਦੇ ਮਹਿਲ ਵੀ ਵੇਖੇ, ਬਹੁਤ ਜ਼ਿਆਦਾ ਕੁਛ ਵੇਖਿਆ।
ਚੋਖੀ ਢਾਣੀ। ਹਾਂ।
ਤੇ ਅਗਲਾ ਸਵਾਲ ਆ ਵੀ ਕਹਿੰਦੇ ਵੀ ਤੁਸੀਂ ਅੰਕਲ ਜੀ ਨੂੰ ਨਹੀਂ ਲੈ ਕੇ ਜਾਂਦੇ ਟ੍ਰਿਪ ਤੇ ਕਿਤੇ ਵੀ, ਵੀ ਕਾਹਤੋਂ ਦੱਸੋ।
ਅੰਕਲ ਜੀ ਪਹਿਲਾਂ ਤਾਂ ਤਿਆਰ ਕੀਤੇ ਸੀਗੇ, ਫਿਰ ਅੱਜ ਕੱਲ ਸਾਰਿਆਂ ਨੂੰ ਪਤਾ ਵੀ ਕਿਵੇਂ ਦਾ ਮਾਹੌਲ
ਹਾਂ, ਪਰ ਘਰੇ ਔਖਾ
ਹਾਂ,
ਚੱਲਦਾ ਨਾ,
ਹੋ ਜਾਂਦਾ ਰਹਿਣਾ ਕਰਨਾ
ਹੂੰ
ਵੀ ਘਰ ਆਪਾਂ
ਸਾਰਾ ਕੁਝ ਨਾ।
ਨਹੀਂ ਛੱਡ ਸਕਦੇ।
ਸੁੰਨਾ ਨਹੀਂ ਛੱਡ ਸਕਦੇ, ਕਿਵੇਂ ਮਰਜ਼ੀ ਆ, ਹੁਣ ਆਪਣੇ ਘਰੇ ਵੀ ਰੱਖੇ ਆ ਤੇ ਨਾਲੇ
ਮਸ਼ੀਨਰੀ ਬਾਹਰ ਖੜੀ ਹੁੰਦੀ ਆ ਅੰਦਰ,
ਹੂੰ
ਡਾਲਰ ਆ, ਰੈਂਬੋ
ਸਾਰੇ ਹੁੰਦੇ।
ਹਾਂ ਹਾਂ, ਸਾਰਾ ਕੁਛ, ਹਾਂ,
ਆ, ਕਿੰਨੇ ਕੁਛ ਆ, ਸਾਰਿਆਂ ਦਾ ਕਰਕੇ ਇੱਕ ਜਾਣੇ
ਹੂੰ।
ਤਾਂ ਨਹੀਂ ਜਾਂਦਾ ਗਾ।
ਨੂੰ ਰਹਿਣਾ ਹੀ ਪੈਂਦਾ।
ਚਿੱਤ ਤਾਂ ਸਾਡਾ ਵੀ।
ਪਰ ਅਗਲੇ ਟ੍ਰਿਪ ਤੇ ਆਪਾਂ ਜ਼ਰੂਰ ਲੈ ਕੇ ਜਾਵਾਂਗੇ।
ਅਗਲੇ ਜ਼ਰੂਰ ਜਾਵਾਂਗੇ ਆਪਾਂ।
ਹਾਂ, ਫਿਰ ਆਏ ਆ ਵੀ ਚੱਲ ਹੁਣ ਭੂਆ ਜੀ ਨੂੰ ਵੀ ਤੇਰੀ ਨੂੰ ਕੋਈ ਮਜਬੂਰੀ ਸੀ, ਆਪਾਂ ਘਰੇ ਕਿਸੇ ਨੂੰ ਛੱਡ,
ਹਾਂ, ਮੈਂ
ਨਹੀਂ ਤਾਂ ਗੌਰ ਰਹਿ ਪੈਂਦਾ, ਗੌਰ ਹੈ ਨਾ।
ਹੂੰ ਹੂੰ
ਉਹ ਰਹਿ ਪੈਂਦੇ ਸੀ, ਤੇ ਹੁਣ ਆਪਾਂ ਘਰੇ ਪਹਿਲਾਂ ਕਿਸੇ ਦੀ ਅਰੇਂਜਮੈਂਟ ਕਰਾਂਗੇ, ਘਰੇ ਛੱਡ ਕੇ ਜਾਵਾਂਗੇ, ਫੇਰ ਜਾਣਗੇ ਤੇਰੇ ਅੰਕਲ।
ਹੂੰ
ਹਾਂ ਹਾਂ, ਵੀ ਨਾਲ ਰਲਿਆ ਬੰਦੇ, ਇੱਕ ਮੈਂਬਰ ਘਰੇ ਰਹਿ ਜਾਂਦਾ।
ਆਪ ਨੂੰ ਵੀ ਬਹੁਤ ਫੀਲ ਜਿਹਾ ਹੁੰਦਾ ਵੀ ਇੱਕ ਮੈਂਬਰ ਆਪਣਾ ਘਰੇ ਆ ਨਾ।
ਹੂੰ ਹੂੰ।
ਹਾਂ।
ਤੇ ਆਪਣਾ ਅਗਲਾ ਸਵਾਲ ਆ ਵੀ ਤੁਹਾਡਾ ਪਿੰਡ ਕਿਹੜਾ ਵਾ, ਖੋਸਾ ਪਾਂਡੂਆਂ ਜਾਂ ਕੋਈ ਹੋਰ ਵਾ?
ਆਪਣਾ ਪਿੰਡ ਹੈ ਖੋਸਾ ਦਲ ਸਿੰਘ,
ਇਹ ਆਪਾਂ ਨੂੰ ਪੈ ਜਾਂਦਾ ਵਾ ਜੀਰੇ ਤੋਂ ਅੱਗੇ।
ਜਾਂ ਫਿਰੋਜ਼ਪੁਰ ਰੋਡ ਤੇ 11 ਕਿਲੋਮੀਟਰ ਜੀਰੇ ਤੋਂ ਪੈਂਦਾ।
ਹਾਂ। ਹੂੰ
ਇਹ ਖੋਸੋ ਪਾਂਡੋ ਕੇ ਉੱਧਰ ਰਹਿ ਜਾਂਦਾ ਮੋਗੇ ਵੱਲ ਨੂੰ।
ਖੋਸੇ ਤਿੰਨ ਚਾਰ ਆ।
ਹੂੰ।
ਚਾਰ ਪੰਜ ਆ ਖੋਸਾ ਤੇ ਖੋਸਾ ਪਾਂਡੋ, ਇਹ ਖੋਸਾ ਦਲ ਸਿੰਘ ਜੀਰੇ ਤੋਂ ਫਿਰੋਜ਼ਪੁਰ ਰੋਡ ਤੇ।
ਹਾਂ, ਆਪਣਾ ਖੋਸਾ ਦਲ ਸਿੰਘ ਆ ਫਿਰੋਜ਼ਪੁਰ ਰੋਡ ਦੇ ਉੱਤੇ।
ਤੇ ਇੱਕ ਬੜਾ ਸਵਾਲ ਆਉਂਦਾ ਹੁੰਦਾ ਰੋਜ਼ ਵੀ ਹੀਰੇ ਦਾ ਫੇਸ ਕਿਉਂ ਨਹੀਂ ਵਿਖਾਉਂਦੇ?
ਤੇ ਹੀਰਾ ਅਸੀਂ ਤਾਂ ਆਪ ਆਨੇ ਵੀ ਤੂੰ ਆਪ ਵਿਖਾ ਵਿਖਾ, ਹੀਰਾ ਆਪ ਨੀ
ਅਸੀਂ ਤਾਂ ਆਪ ਰੌਲਾ ਪਾਉਂਦੇ ਆ, ਹੀਰਾ ਆਪ ਹੀ ਨਹੀਂ ਆਉਂਦਾ, ਇਹ ਆਪ ਨਹੀਂ ਆਉਂਦਾ ਕਿਸੇ
ਇਹ ਆਪ ਹੀ ਨਹੀਂ ਆਉਂਦਾ ਵਿਖਾਉਂਦਾ ਫੇਸ ਆਪਦਾ।
ਹਾਂ, ਇਹ ਮੈਂ ਆਪਦੀ ਮਰਜ਼ੀ ਆ, ਮੈਂ ਤਾਂ ਨਹੀਂ ਆਉਂਦਾ ਵੀ ਇਹਨਾਂ ਦਾ ਨਹੀਂ ਕੋਈ ਹੈਗਾ ਵਿੱਚ।
ਅਸੀਂ ਤਾਂ ਧੱਕੇ ਨਾਲ ਨੇ ਵੀ ਤੂੰ ਵਿਖਾ ਆਪਦਾ ਮੂੰਹ, ਐਡਾ ਸੋਹਣਾ ਹੈਗਾ, ਤੂੰ ਕਿਉਂ ਨੀ ਤੂੰ ਮੂੰਹ ਵਿਖਾਉਂਦਾ ਆਪਦਾ?
ਹਾਂ,
ਅਸੀਂ ਤਾਂ ਕਿਸੇ ਦਿਨ ਨਾ ਫੜ ਕੇ ਦੋ ਜਾਣਿਆਂ ਨੇ ਮੂਹਰੇ ਕਰ ਦੇਣਾ ਤੇ ਹਰਮਨ ਨੂੰ ਆਖਣਾ ਫੋਟੋ ਖਿੱਚ ਇਹਦੀ, ਇਹਨੇ ਰਾਹ ਵਿੱਚ
ਫੋਟੋ ਮੈਂ ਐਡਿਟ ਮੈਂ ਕਰਦਾ ਨਾ, ਮੈਂ ਫਿਰ ਕੱਟ ਦੇਣਾ ਨਾ।
ਤੂੰ ਕੱਟ ਦਿੰਦਾ, ਸਾਨੂੰ ਸਾਰੇ ਟੱਬਰ ਨੂੰ ਲੈ ਲੈਂਦਾ ਤੇ ਆਪ ਨਹੀਂ ਆਉਂਦਾ ਗਾ।
ਫੇਰ ਕੱਢ ਦੇ।
ਅਗਲਾ ਸਵਾਲ ਹੈਗਾ ਮਿੱਠੂ ਬਟਾਲਾ ਵੱਲੋਂ, ਕਹਿੰਦੇ ਵੀ ਮੇਰੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਬਹੁਤ ਬਹੁਤ ਸਤਿ ਸ਼੍ਰੀ ਅਕਾਲ,
ਕਹਿੰਦੇ ਬੇਬੇ ਜੀ ਨਾਲ ਵਲੌਗ ਦੇਖ ਕੇ ਮਜ਼ਾ ਆ ਜਾਂਦਾ ਸਾਨੂੰ, ਆਪਣੀ ਮੰਮੀ ਦੀ ਯਾਦ ਆ ਜਾਂਦੀ ਹੈ। ਕਹਿੰਦਾ ਵੀ ਮੈਂ ਸਾਰੇ ਤੁਹਾਡੇ ਪਰਿਵਾਰ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ।
ਅਸੀਂ ਖਬਰਾਂ ਕਿੰਨਾ ਕੁ ਕਰਦੇ ਸੀ, ਬਹੁਤ ਯਾਦ ਕਰਦੇ ਆ।
ਕਰਦੇ thank you
Thank you ਜੀ
Thank
ਜੀ,
ਸਾਰਿਆਂ ਨੂੰ।
you, thank you, ਧੰਨਵਾਦ, ਧੰਨਵਾਦ।
ਧੰਨਵਾਦ ਬਹੁਤ।
ਅਗਲਾ ਸਵਾਲ ਆ ਵੀ ਬੇਬੇ ਦਾ ਜਦੋਂ ਵਿਆਹ ਹੋਇਆ ਸੀਗਾ ਤੇ ਉਹਦੇ ਬਾਰੇ ਕੋਈ ਦੱਸੋ ਬੇਬੇ ਤੁਸੀਂ ਵੀ ਕਿਵੇਂ ਦਾ ਸੀਗੇ, ਕੀ ਮਾਹੌਲ ਚਾਲ ਸੀ ਉੱਥੇ?
ਉਦੋਂ ਮਾਹੌਲ ਚਾਲ ਸੀ, ਉਦੋਂ ਲੋਕੀ ਰਸਾਂ ਚ ਆਉਂਦੇ ਸੀਗੇ ਤੇ ਰਸ 'ਚ ਵਿਆਹ ਕੇ ਲਿਆਏ ਸੀ ਮੈਨੂੰ, ਤੇ ਬੋਤੇ ਤੇ ਘੋੜੀਆਂ ਤੇ ਬਰਾਤ ਗਈ ਸੀ ਤੇ ਕਨਾਤਾਂ 'ਚ ਬਹਿ ਕੇ ਰੋਟੀ ਖਵਾਈ ਸੀ ਕਿ ਕੁਰਸੀਆਂ ਟੈਂਟ ਕੋਈ ਨਹੀਂ ਸੀ ਲਾਏ ਗੇ, ਸਿੱਧਾ ਸਾਵਾਂ ਕੰਮ ਸੀ।
ਅੱਛਾ। ਅੱਛਾ।
ਹਾਂ, ਜਦੋਂ ਵਿਆਹ ਹੋਇਆ ਸੀ ਮੇਰਾ।
ਤੇ ਅੰਕਲ ਨੂੰ ਨਹੀਂ ਸੱਦਿਆ?
ਮੈਨੂੰ ਕਹਿਣਾ
ਅੰਕਲ ਗਿਆ ਹੀ ਨਹੀਂ, ਆਂਹਦਾ ਘਰੇ ਨਹੀਂ ਸਰਦਾ।
ਅੱਛਾ, ਵਿਆਹ ਤੇ ਵੀ ਨਹੀਂ ਗਏ?
ਨਾ ਨਾ ਘਰੇ ਨਹੀਂ ਸਰਦਾ, ਘਰੇ ਰਹਿਣਾ ਪੈਂਦਾ ਕਿਸੇ ਨੂੰ।
ਇਹਨੂੰ ਫਿਰ ਘਰੇ ਸਭ ਛੱਡ ਕੇ ਸੀ, ਹਰਮਨ ਨੂੰ ਤੇ ਇਹਨੂੰ ਘਰੇ ਛੱਡ ਕੇ ਸੀ, ਉਹ ਵੀ ਉਹ ਆਂਹਦਾ ਵੀ ਘਰੇ ਨਹੀਂ ਸਰਦਾ ਤੇ ਤੁਸੀਂ ਚਲੇ ਜਾਓ।
ਠੀਕ ਹੈ, ਠੀਕ ਹੈ, ਠੀਕ।
ਉਹ ਤਾਂ ਸਾਈਕਲਾਂ ਤੇ ਜਾ ਵੜਦੇ ਹੁੰਦੇ ਸੀ।
ਹੂੰ। ਬੇਬੇ ਅਗਲਾ ਸਵਾਲ ਆ ਵੀ ਤੁਹਾਡੇ ਕਿੰਨੇ ਮੁੰਡੇ ਆ ਤੇ ਤੁਹਾਡੀਆਂ ਕਿੰਨੀਆਂ ਕੁੜੀਆਂ ਵਾ?
ਦੋ ਮੇਰੀਆਂ ਕੁੜੀਆਂ, ਦੋ ਮੇਰੇ ਮੁੰਡੇ ਆ, ਇਹ ਛੋਟਾ ਉਹ ਵੱਡਾ।
ਹੂੰ। ਨਾਂ ਦੱਸੋ ਉਹਨਾਂ ਦੇ।
ਉਹਦਾ ਨਾਂ ਜਗਦੇਵ ਆ, ਇਹਦਾ ਨਾਂ ਬੇਅੰਤ ਸਿੰਘ। ਕੁੜੀਆਂ ਦਾ ਇੱਕ ਨਾਂ ਇੱਥੇ ਤਾਂ ਨਿੰਦਰੋ ਨਿੰਦਰੋ ਹੀ ਕਹਿੰਦੇ ਸੀਗੇ, ਉੱਥੇ ਜਾ ਕੇ ਨਾਂ ਬਦਲ ਲਿਆ, ਇੱਥੇ ਦੇਬੋ ਕਹਿੰਦੇ ਸੀ।
ਅੱਛਾ।
ਹਾਂ, ਉੱਥੇ ਉਹਨਾਂ ਨੇ ਨਾਂ ਬਦਲ ਲਿਆ।
ਅੱਛਾ, ਇੱਕ ਦਾ ਨਾਂ ਕੀ ਆ?
ਇੱਕ ਨਾਂ ਤਾਂ ਦੇਬੋ ਆ, ਇੱਕ ਨਾਂ ਨਿੰਦਰੋ ਆ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ,
ਸਿੱਧਾ ਨਾਂ ਤੇ
ਉਦੋਂ ਇਹੋ ਜਿਹੇ ਨਾਂ ਹੁੰਦੇ ਸੀ।
ਆਏ ਜੇ ਨਾਂ।
ਸਿੱਧਾ ਨਾਂ ਨਹੀਂ ਹੈਗਾ ਕੋਈ ਸਿੱਧਾ?
ਹਾਂ, ਉਹਦੇ ਬਲਵਿੰਦਰ ਆ, ਹਾਂ, ਉਹਦੇ
ਬਲਵਿੰਦਰ ਆ, ਵੱਡੀ ਦੀਦੀ ਦਾ ਨਾਂ ਬਲਵਿੰਦਰ ਆ,
ਆਹੋ, ਜਿਹਨੂੰ
ਨਾਲ
ਦੂਜੀ ਦਾ ਨਾਂ
ਬਲਵਿੰਦਰ ਕਹਿੰਦੇ
ਹਾਂ।
ਰਮਨੀਤ ਆ।
ਰਮਨੀਤ ਆ, ਇਹਦਾ ਨਾਂ ਬੇਅੰਤ ਸਿੰਘ।
ਅੱਛਾ।
ਆਈ ਸੀ ਅੱਗੇ ਸਾਡੇ ਚਾਚੇ ਤਾਏ ਨੇ ਕਿਸੇ ਦਾ ਨਾਂ ਕੁੱਕਰ, ਪੱਪੋ, ਛਿੰਦੀ,
ਹਮ।
ਆਏ ਜਿਹੜਾ ਨਾਂ ਰੱਖੇ ਹੁੰਦੇ ਸੀਗੇ।
ਤਾਰੋ, ਮਿੰਦੋ, ਗੁੱਗਾ, ਇਹੋ ਜਿਹੇ ਨਾਂ ਸਾਰੀਆਂ ਕੁੜੀਆਂ ਦੇ ਅੱਗੇ ਇਹੋ ਜਿਹੇ ਨਾਂ ਹੁੰਦੇ ਸੀ।
ਉਹ ਸਾਰੇ ਨਾਂ ਇਹਦੇ ਰੱਖਦੇ ਹੁੰਦੇ ਸੀ ਉਹਦਾ ਨਾ।
ਹਾਂ, ਵਧੀਆ ਸੀ, ਸੋਹਣੇ ਸੀ ਨਾਂ ਹੁੰਦੇ।
ਹੂੰ, ਸੌਖਾ ਨਾਂ ਆ ਜਾਂਦਾ ਨਾ।
ਹੂੰ।
ਅਗਲਾ ਸਵਾਲ ਆ, ਬੇਬੇ ਕੋਈ ਆਪਣੀ ਬਚਪਨ ਦੀ ਗੱਲ ਦੱਸੋ ਵੀ ਜਿਹੜੀ ਤੁਹਾਨੂੰ ਕਦੇ ਨਾ ਭੁੱਲੀ ਹੋਵੇ ਛੋਟੇ ਹੁੰਦੇ।
ਗੱਲ ਭੁੱਲ ਗਈ ਹੁਣ ਤਾਂ, ਬੁੱਢੇ ਹੋ ਗਏ, ਹੁਣ ਤਾਂ ਭੁੱਲਣੀ ਸੀ।
ਨਹੀਂ, ਫੇਰ ਵੀ ਕੋਈ ਤੁਸੀਂ ਸ਼ਰਾਰਤ ਕੀਤੀ ਹੋਵੇ ਜਾਂ ਕੋਈ ਇਹੋ ਜਿਹੀ?
ਕੋਈ ਸ਼ਰਾਰਤ, ਕੰਮ ਧੰਦਾ ਕਰਦੇ ਹੁੰਦੇ ਸੀ ਆਪਦਾ ਖੇਤੀਬਾੜੀ ਦਾ ਹੀ, ਬਸ ਰੋਟੀਆਂ ਲੈ ਕੇ। ਉਹ ਸਾਡੇ ਵੀ ਖੇਤੀ ਵਾਹੀ ਕਰਦੇ ਸੀ ਨਾ, ਮੇਰੇ ਵੀ ਤਿੰਨ ਚਾਰ ਚਾਚੇ ਤਾਏ ਸੀਗੇ, ਇਕੱਠੇ ਸੀ ਅਸੀਂ ਵੀ ਇਹਨਾਂ ਵਾਂਗੂ।
ਅੱਛਾ। ਅੱਛਾ। ਅੱਛਾ।
ਰੋਟੀਆਂ ਰਾਟੀਆਂ ਲੈ ਜਾਣੀਆਂ, ਦੇ ਆਉਣੀਆਂ ਉਹਨਾਂ ਨੂੰ, ਖੁਆਏ ਆਉਣੀਆਂ, ਪਕਾ ਕੇ ਲੈ ਜਾਣੀਆਂ। ਅਸੀਂ ਤੰਦੂਰ ਤੇ ਵੀ ਉੱਥੇ ਤੰਦੂਰ ਤੇ ਹੀ ਲਾਉਂਦੇ ਹੁੰਦੇ ਸੀ।
ਠੀਕ ਆ। ਕੋਈ ਹੋਰ ਕੋਈ ਗੱਲ ਦੱਸੋ ਜੇ ਤੁਸੀਂ ਛੋਟੇ ਹੁੰਦੇ ਸੀਗੇ, ਜੇ ਕਿਵੇਂ ਤੁਹਾਡੇ ਵੀ ਡੈਡੀ ਤੁਹਾਨੂੰ ਲੈ ਕੇ ਜਾਂਦੇ ਸੀ ਕਿੰਦੇ ਤੇ ਕਿਤੇ ਸ਼ਹਿਰ ਸ਼ੁਰ ਜਾਂਦੇ ਹੁੰਦੇ ਸੀ?
ਉਦੋਂ ਮੇਰਾ ਡੈਡੀ ਲੈ ਕੇ ਜਾਂਦਾ ਸੀ, ਤੁਰ ਕੇ ਜਾਂਦੇ ਹੁੰਦੇ ਸੀ। ਵਿਆਹ ਗਏ ਸੀ ਤੇ ਪਿੰਡੋਂ ਅਸੀਂ ਜੀਰੇ ਤੁਰ ਕੇ ਗਏ।
ਅੱਛਾ।
ਮੈਂ ਨਾਨਕੀ ਆਪਦੇ ਵਿਆਹ ਗਈ, ਬਾਪੂ ਮੇਰਾ ਨਾਲ ਤੁਰਿਆ ਗਿਆ, ਅਸੀਂ ਉਹਦੇ ਨਾਲ ਤੁਰੇ ਗਏ ਤੇ ਆਪਦੇ ਨਾਨਕੀ ਤੁਰ ਕੇ ਹੀ ਗਏ, ਦੂਜੇ ਦਿਨ ਪਹੁੰਚੇ ਗਏ।
ਕਿੰਨੇ ਕਿਲੋਮੀਟਰ ਹੋਊਗਾ, ਕਿੰਨੇ ਕੁ ਦੂਰ?
ਵਾਹਵਾ ਦੂਰ ਆ, ਫਿੱਡੇ ਆ ਮੁੱਦਕੀ ਦੇ ਨਾਲ।
ਅੱਛਾ।
ਜੀਰਾ ਇੰਨਾ ਹੀ ਆ ਜਿੰਨਾ ਆਪਾਂ ਨੂੰ ਇੱਥੋਂ ਆ।
ਪੇਕਾ ਕਿਹੜਾ, ਕਿੱਥੇ ਆ?
ਠੱਠਾ ਸਾਹਿਬ।
ਠੱਠਾ ਸਾਹਿਬ।
ਹਾਂ, ਫਿੱਡੀ ਗਏ ਸੀ ਨਾਨਕੀ, ਹਾਂ, ਵਿਆਹ ਗਏ।
ਉੱਥੋਂ ਤੁਸੀਂ ਗਏ ਸੀਗੇ ਉੱਥੇ? ਫਿੱਡੇ। ਕਿੰਨੇ ਕੁ ਕਿਲੋਮੀਟਰ ਬਣ ਜਾਂਦਾ ਅੰਕਲ ਜੀ, ਅੰਦਾਜ਼ਾ ਕੋਈ?
ਇੱਥੋਂ ਬਣਦਾ ਹੋਊਗਾ 35 ਕੁ ਬਣ ਜਾਂਦਾ, 45 ਕਿਲੋ।
ਬਣ ਜਾਂਦਾ ਤਲਵੰਡੀ
35 ਤੁਰ ਕੇ ਗਏ ਸੀਗੇ?
ਹਾਂ, 45 ਕਿਲੋ ਤੇ 35 ਕਿਲੋਮੀਟਰ ਬਣ ਜਾਂਦਾ ਹੋਊਗਾ।
ਤੋਂ 2-3 ਕਿਲੋਮੀਟਰ ਹੀ ਹੈਗਾ। ਹਾਂ, ਇੰਨਾ ਕੁ ਹਾਂ ਹਾਂ, ਤੁਰ ਕੇ ਗਏ, ਦੂਜੇ ਦਿਨ ਪਹੁੰਚੇ ਸੀ ਜਾ ਕੇ।
ਅੱਛਾ, ਤੁਰ ਕੇ ਗਏ ਸੀ ਇੰਨਾ ਦੂਰ? ਤੇ ਰਾਹ 'ਚ ਕਿੱਥੇ ਰਹੇ ਸੀਗੇ?
ਅਸੀਂ ਉੱਥੇ ਡਰੋਲੀ, ਉੱਥੇ ਮੇਰੇ ਤਾਈ ਦੇ ਮਾਪੇ ਸੀ ਡਰੋਲੀ, ਉੱਥੇ ਰਹੇ ਸੀ।
ਅੱਛਾ। ਅੱਛਾ।
ਉਦੋਂ ਆਏ ਸੀਗੇ, ਉਦੋਂ ਨਾ ਰਿਸ਼ਤੇਦਾਰੀਆਂ ਬਹੁਤ ਵਧੀਆ ਹੁੰਦੀਆਂ ਸੀ।
ਉਹ ਆਈ ਸੀ ਤੁਰ ਕੇ। ਹਾਂ, ਉਹ ਮੇਰੇ ਤਾਈ ਦੇ ਮਾਪੇ ਸੀ ਡਰੋਲੀ।
ਉਦੋਂ ਪਤਾ ਕੀ ਹੁੰਦਾ ਸੀ ਰੇ, ਲੋਕਾਂ 'ਚ ਫਾਰਮੈਲਿਟੀ ਨਹੀਂ ਸੀ ਹੁੰਦੀ।
ਨਹੀਂ ਤਾਂ ਆਪ ਨਾਨਕੇ ਮੈਂ ਸਾਈਕਲ ਤੇ ਜਾਂਦਾ ਰਿਹਾ
ਹਾਂ,
ਤੇ ਹੋਰ
ਇਕੱਠੇ।
ਉਦੋਂ ਫਾਰਮੈਲਟੀਆਂ ਨਹੀਂ ਸੀ ਹੁੰਦੀਆਂ ਜਦੋਂ।
ਹਾਂ,
ਅਸੀਂ, ਮੈਂ ਤੇ ਬੇਅੰਤ ਨਾਨਕੀ ਚਲੇ ਗਏ। ਉਹਨਾਂ ਨੇ ਸਾਨੂੰ ਖੋਆ ਮਾਰਤਾ, ਜਿਵੇਂ ਉਹ ਜਿਹਾ ਡਰਮ, ਉਹ ਡਰਮ ਦਾ ਖੋਆ ਡਰਮ ਭਰਿਆ। ਇੱਕ ਸਾਨੂੰ ਉਹਨਾਂ ਨੇ ਪੇਠਾ ਦੇਤਾ ਵੀ ਆਹ ਵੀ ਲੈ ਜਾਓ। ਅਸੀਂ ਆਪ ਚੜ੍ਹ ਗਏ ਕਿ ਸਮਾਨ ਸਾਈਕਲ ਤੇ ਰੱਖੀਏ। ਅਸੀਂ ਕਦੇ ਲਾ ਲਈਏ, ਕਦੇ ਥੱਕ ਗਏ, ਮਸਾਂ ਹੀ ਘਰੇ ਆਣ ਕੇ ਉੱਪਰ ਦੇ ਖੋਆ ਉਹਨਾਂ ਨੇ ਬਣਾਤਾ।
ਕਿਉਂ ਸਾਈਕਲ ਦਾ ਚਾਅ ਬਹੁਤ ਹੁੰਦਾ ਸੀ ਹਨਾ, ਸਾਈਕਲ ਚੱਲ
ਉੱਥੇ ਸਾਈਕਲਾਂ ਦਾ ਚਾਅ ਬੜਾ ਹੁੰਦਾ ਸੀ।
ਸਹੀ ਗੱਲ।
ਚੱਲ ਸਾਈਕਲ।
ਹਾਂ,
ਹੁਣ ਤਾਂ ਕਿ ਨਾ ਕਿਸੇ ਕੋਲੇ ਆਉਣ ਦਾ ਟਾਈਮ ਆ, ਜੇ
ਆ ਨਾ
ਹੂੰ।
ਕੋਈ ਆਉਂਦਾ ਅਗਲਾ ਆਂਦਾ ਲੈ ਕਦੋਂ ਜਾਣਗੇ।
ਜਾਣਦਾ ਉਦੋਂ ਤਾਂ ਬਸ ਮੇਰਾ ਸਰਦਾ ਨੇ
ਹਾਂ।
ਉਦੋਂ ਆਏ ਸੀ ਘਰੇ ਜੋ ਦਾਲ ਸਬਜ਼ੀ ਬਣਦੀ ਸੀ ਆਪਾਂ ਪ੍ਰਾਹੁਣਿਆਂ ਨੂੰ ਖਵਾ ਦਿੰਦੇ ਸੀ ਤੇ ਚੱਲ ਇੱਕ ਅੱਧੀ ਮਿੱਠੀ ਚੀਜ਼ ਬਣਾ ਦਿੰਦੇ ਸੀ।
ਉਹ ਖਾ ਲਈ, ਉਹੀ ਖਾ ਲੈਂਦੇ। ਹਾਂ, ਬਣਾ ਲਏ।
ਹੁਣ ਤਾਂ ਹਾਂ, ਹੁਣ ਫਾਰਮੈਲਟੀਆਂ ਬਾਹਲੀਆਂ ਹੋ ਗਈਆਂ।
ਅੱਗੇ ਬਾਹਲਾ ਲੋਕੀ ਭੋਗ ਹੀ ਬਣਾਉਂਦੇ ਹੁੰਦੇ ਸੀ। ਬਾਹਲੀਆਂ ਵੱਧ ਗਈਆਂ ਹੁਣ। ਪਕੌੜੇ ਕਢਾ, ਪਕੌੜੇ ਅੱਗੇ ਲੋਕੀ ਕਿੱਥੇ ਜਾਣਦੇ ਸੀਗੇ,
ਅਗਲਾ ਆਂਦਾ ਲੈ। ਹਾਂ ਹਾਂ।
ਬੇਬੇ, ਤੁਹਾਡੇ ਤੁਸੀਂ ਪੁਰਾਣੇ ਜਦੋਂ ਛੋਟੇ ਹੁੰਦੇ ਸੀ, ਤੁਹਾਡੇ ਕੋਲ ਸਾਈਕਲ ਹੈਗਾ ਸੀਗਾ?
ਹੁਣ ਹੀ ਪਕੌੜੇ। ਹਾਂ, ਕਿਉਂ ਮੇਰੇ ਸਾਈਕਲ ਤੇ ਹੀ ਜਾਂਦਾ ਸੀ।
ਜਦੋਂ ਸਭ ਤੋਂ ਪਹਿਲੀ ਵਾਰੀ ਮੰਨ ਲਾ ਹੁਣ ਉਦੋਂ ਗੱਡੀ ਜਿੰਨਾ ਚਾਅ ਹੁੰਦਾ ਸੀ ਸਾਈਕਲ ਦਾ ਹਨਾ ਵੀ ਕਿਸੇ ਨੇ।
ਹਾਂ, ਵਾਧੂ ਵਾਧੂ ਆ। ਬਾਪੂ ਮੇਰੇ ਨੇ ਮੇਰੇ ਬਾਪੂ ਨੇ ਜਵਾਈ ਸਹੇੜੇ, ਉਹ ਵੀ ਤਿੰਨੇ ਸਾਈਕਲਾਂ ਵਾਲੇ ਸਹੇੜੇ ਆ।
ਵਾਹ ਵਾਹ।
ਗੱਡੀ ਕਹਿ ਰਹੇ ਨੇ ਚਲਾਉਂਦਾ, ਟਰੈਕਟਰ ਚਲਾਉਣਾ ਆਉਂਦਾ ਹੈਗਾ।
ਇੱਧਰ ਇੱਧਰ ਇਹ ਵੀ ਸਾਈਕਲ ਹੀ ਚਲਾਉਂਦਾ ਸੀ, ਵਾੜੇ ਵਾਲਾ ਵੀ ਸਾਈਕਲ ਤੇ ਕੁਹਾੜੇ ਵਾਲਾ ਵੀ ਸਾਈਕਲ ਹੀ।
ਅੱਛਾ, ਠੀਕ ਹੈ।
ਹਾਂ।
ਹੋਰ ਕੁਝ ਤੁਸੀਂ ਕਹਿਣਾ ਚਾਹੋ ਐਂਡ ਤੇ? ਆਂਟੀ, ਤੁਹਾਡੇ ਤੋਂ ਸ਼ੁਰੂ ਕਰਦੇ।
ਅਸੀਂ ਤਾਂ ਬਸ ਇਹੀ ਕਹਿੰਦੇ ਵੀ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹਨਾ, ਸਾਨੂੰ ਤੁਸੀਂ ਆਪਦੀ ਫੈਮਿਲੀ ਸਮਝਦੇ।
ਹੂੰ।
ਕੋਈ ਵੀ ਸਾਨੂੰ ਮਿਲਣ ਆਉਂਦਾ ਬਸ ਐਂ ਕਹਿੰਦਾ ਵੀ ਤੁਸੀਂ ਨਹੀਂ ਸਾਨੂੰ ਜਾਣਦੇ, ਅਸੀਂ ਤੁਹਾਨੂੰ ਜਾਣਦੇ ਹਨਾ।
ਹਾਂ, ਕਿੰਨੇ ਚਿਰ ਤੋਂ ਲੱਗਦਾ ਹੈ ਨਾ?
ਤੇ ਹਾਂ, ਵੀ ਸਾਰੇ ਕਿਤੇ ਵੀ ਅਸੀਂ ਜਾਂਦੇ ਸਾਨੂੰ ਬਹੁਤ ਪਿਆਰ ਮਿਲਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ।
ਬੇਬੇ, ਦੱਸੋ ਤੁਸੀਂ ਵੀ।
ਅਸੀਂ ਜਦੋਂ ਆਉਂਦੇ ਨਾ ਸਾਨੂੰ ਚਾਅ ਚੜ ਜਾਂਦਾ, ਨਾ ਤਾਂ ਉਹ ਸਾਨੂੰ ਜਾਣਦੇ ਹੁੰਦੇ ਆ, ਨਾ ਅਸੀਂ ਉਹਨਾਂ ਨੂੰ ਜਾਣਦੇ ਹੁੰਦੇ।
ਹਾਂ।
ਜਦੋਂ ਆਣ ਕੇ ਆਉਂਦੇ ਥੋੜਾ ਜਿਹਾ ਬਲੌਗ ਵੇਨੇ, ਸਾਨੂੰ ਚਾਅ ਚੜ ਜਾਂਦਾ, ਚੰਗਾ ਕਿ ਵੀ ਪਿਆਰ ਵੱਧ ਗਿਆ।
ਤੇ ਹੋਰ ਅੰਕਲ, ਤੁਸੀਂ ਵੀ ਦੱਸੋ ਅੱਜ।
ਨਹੀਂ, ਬਹੁਤ ਵਧੀਆ ਲੱਗਦਾ ਜਦੋਂ ਆਉਂਦੇ ਆ। ਸਵੇਰੇ ਦੋ ਜਾਣੇ ਹੋ ਕੇ ਗਿਆ ਨਾ, ਕਹਿੰਦਾ ਸਾਨੂੰ ਬਹੁਤ ਲੱਗੇ, ਸਾਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਕੋਈ ਆਉਂਦਾ।
ਹਾਂ, ਪਰ ਐਂ ਵੀ ਜਦੋਂ ਅਸੀਂ ਮਿਲਦੇ ਨਹੀਂ ਘਰੇ, ਅਗਲਾ ਵਾਪਸ ਮੁੜ ਕੇ ਜਾਂਦਾ, ਉਦੋਂ
ਹਾਂ, ਫਿਰ ਵਾਪਸ ਮੁੜਨਾ
ਹਾਂ,
ਬਹੁਤ ਦੁੱਖ,
ਪੈਂਦਾ ਉਹਨਾਂ ਨੂੰ।
ਨਿਰਾਸ਼ਾ ਜਿਹਾ ਹੋ ਜਾਂਦਾ
ਹਾਂ, ਤੇ ਉਦੋਂ
ਹਾਂ।
ਬੰਦਾ।
ਸਾਨੂੰ ਵੀ ਦੁੱਖ ਹੁੰਦਾ ਵੀ ਵਿਚਾਰੇ ਏਡੀ ਦੂਰੋਂ ਚੱਲ ਕੇ ਆਏ ਆ ਤੇ ਘਰੇ ਵੀ ਨਹੀਂ ਮਿਲੇਗੇ ਹਨਾ।
ਹਾਂ, ਦੂਰੋਂ ਆਏ ਚੱਲ ਕੇ ਆਏ। ਹਾਂ ਹਾਂ।
ਹੂੰ।
ਤੇ ਮਹਾਰਾਜ ਕਰੇ ਦਾਤਾ
ਸਭ ਨੂੰ ਤੰਦਰੁਸਤੀ ਦੇਵੇ
ਸਾਰੇ ਤਰੱਕੀਆਂ ਬਖਸ਼ੇ ਵਾਹਿਗੁਰੂ
ਹਾਂ,
ਮਹਾਰਾਜ,
ਹਾਂ।
ਸਭ ਨੂੰ ਤਰੱਕੀਆਂ ਦੇਵੇ, ਤੰਦਰੁਸਤੀ
ਭਲਾ ਕਰੇ।
ਤਰੱਕੀਆਂ ਦੇਵੇ ਤੇ ਸਾਡੇ ਵੀ ਪੋਤੇ ਨੂੰ ਤਰੱਕੀਆਂ ਦੇਵੇ
ਦੇਵੇ ਮਾਲਕ। ਹਾਂ,
ਹੂੰ।
ਮਹਾਰਾਜ, ਜਿਹੜਾ ਇਹ ਜਿਹੇ ਕੰਮ ਕਰਦਾ, ਜਿਉਂਦਾ ਵਸਦਾ ਰਹੇ, ਸਭ ਨੂੰ
ਸਭ ਨੂੰ ਖੁਸ਼ ਰੱਖੇ।
ਜਿਹੜਾ ਚੰਡੀਗੜ੍ਹ ਜਾਂਦਾ।
ਖੁਸ਼ ਰੱਖੇ। ਚੰਡੀਗੜ੍ਹ ਚੱਲ ਕੋਈ ਨਹੀਂ ਹੈ, ਪੁੱਤ ਦੂਰ ਹੈ, ਹੈ ਤਾਂ ਮਨ 'ਚ ਹੀ ਹੈ, ਜੇ ਤਾਂ ਪਿਆਰ ਤਾਂ ਮਨ 'ਚ ਹੀ ਹੈ।
ਪਿਆਰ ਆਪਾਂ ਦੇਣਾ ਉਹਨੂੰ ਜਿਹੜਾ ਆਇਆ, ਠੀਕ ਹੈ ਆਂਟੀ ਜੀ, ਪਿਆਰ ਸਾਂਭ ਕੇ ਰੱਖੋ।
ਹਾਂ।
ਪਿਆਰ ਉਹਨੂੰ ਮਿਲਦਾ ਹੀ ਰਹਿੰਦਾ।
ਕੁਛ ਉਹਦੇ ਮਲਾਪੀ ਦੇ ਦਿੰਦੇ ਆ, ਕੋਈ ਦੋਸਤ ਦੇ ਦਿੰਦੇ, ਕੁਛ ਘਰੇ ਬੈਠੇ ਦੇ ਦਿੰਦੇ ਆ।
ਹਾਂ।
ਹਾਂ, ਚੰਗਾ ਜੀ, ਓਕੇ ਬਾਏ।
ਚਲੋ ਠੀਕ ਹੈ ਜੀ। ਜੇ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰ ਦਿਓ, ਠੀਕ ਹੈ। ਜਿਨ੍ਹਾਂ ਜਿਨ੍ਹਾਂ ਦੇ ਨਹੀਂ ਵੀ ਆਪਾਂ ਜਵਾਬ ਦੇ ਸਕੇ, ਉਹ ਸੌਰੀ ਸਾਰਿਆਂ ਨੂੰ, ਠੀਕ ਹੈ।
ਹਾਂ।
ਅਗਲੇ ਵਲੌਗ 'ਚ ਮਿਲਦੇ ਆ ਜੀ। ਬਾਏ ਬਾਏ ਕਰ ਦਿਓ।
Bye.
Bye.
Bye bye.
Bye bye.